ਜਿਹੜੇ ਪਹਿਲੇ ਪੰਜਾਹ ਕਸਟਮਰ ਹੋਣਗੇ, ਅਸੀਂ ਉਹਨਾਂ ਨੂੰ ਤੇਰਾਂ ਤੇਰਾਂ ਰੁਪਏ ਦੀ Shirt ਦੇਵਾਂਗੇ, ਚਾਹੇ ਉਹ ਹਜ਼ਾਰ ਰੁਪਏ ਵਾਲੀ ਲਵੇ, ਚਾਹੇ ਉਹ ਪੰਜ ਸੌ ਵਾਲੀ ਲੈਣ, ਚਾਹੇ ਦੋ ਸੌ ਵਾਲੀ ਲੈਣ।
ਹੂੰ। ਜੀ।
ਅਸੀਂ ਇਹੀ ਵੀਡੀਓ ਮੈਡਮ ਇਸ ਚੈਨਲ ਹੈ, ਉਹ ਇੰਸਟਾਗ੍ਰਾਮ ਹੈ, ਯੂਟਿਊਬਰ ਹੈ, ਉਹ ਤੋਂ ਪਵਾਈ।
ਹੂੰ।
ਉਹ ਜਿਹੜੀ ਮਰਜ਼ੀ Shirt ਲੈ ਲੈਣ, ਉਹਨਾਂ ਨੂੰ ਤੇਰਾਂ ਰੁਪਏ ਦੀ ਮਿਲੂਗੀ, ਇੱਕ ਬੰਦੇ ਨੂੰ ਇੱਕ ਪੀਸ ਹੀ ਮਿਲੇਗਾ।
ਹੂੰ।
ਮੈਡਮ ਉਹ ਵੀਡੀਓ ਜਿਹੜੀ ਸਾਡੀ ਹੈ, ਉਹ ਅਠਾਰਾਂ ਵੀਹ ਹਜ਼ਾਰ ਵਿਊਜ਼ ਲਾਈਕ ਚਲੇ ਗਏ ਉਹਦੇ 'ਤੇ ਅਤੇ ਲੱਖਾਂ 'ਚ ਵਿਊ ਚਲੇ ਗਏ।
ਹੂੰ।
ਅਤੇ ਉਹਦੇ ਵਿੱਚ ਨਾ ਉਹਨਾਂ ਨੇ ਲਿਖਿਆ ਕਿ ਸਮਾਂ ਸਾਢੇ ਨੌ ਤੋਂ ਸਾਢੇ ਗਿਆਰਾਂ। ਉਹਨਾਂ ਦੀ ਵੀਡੀਓ ਦੇਖ ਕੇ ਮੈਡਮ ਕੋਈ ਕਪੂਰਥਲੇ ਤੋਂ, ਕੋਈ ਪਟਿਆਲੇ ਤੋਂ, ਕੋਈ ਹਰਿਆਣੇ ਤੋਂ, ਵੱਖਰੀ ਵੱਖਰੀ ਜਗ੍ਹਾ ਤੋਂ ਲੋਕ ਆ ਗਏ। ਮੈਂ ਨੌ ਵੱਜ ਕੇ ਪੰਦਰਾਂ ਕੁ ਮਿੰਟ 'ਤੇ ਦੁਕਾਨ ਦੇ ਬਾਹਰ ਆ ਗਿਆ।
ਹੂੰ।
ਮੇਰੀ ਦੁਕਾਨ ਦੇ ਬਾਹਰ ਮੈਡਮ ਫਰੰਟ ਪਾਸੇ, ਮੈਂ ਤਾਂ ਦੇਖੋ ਦੁਕਾਨ 'ਤੇ ਫਰੰਟ ਤੋਂ ਹੀ ਆਉਣਾ, ਮੈਂ ਫਰੰਟ 'ਤੇ ਆਇਆ ਮੈਡਮ, ਅਤੇ ਘੱਟੋ ਘੱਟ ਨਾ ਪੰਜ ਸੱਤ ਸੌ ਬੰਦਾ ਫਰੰਟ 'ਤੇ ਖੜ੍ਹਾ ਸੀਗਾ।
ਹੂੰ। ਹੂੰ।
ਮੈਂ ਮੈਡਮ ਆਪਣੀ ਐਕਟੀਵਾ 'ਤੇ ਆਇਆ, ਐਕਟੀਵਾ ਪਿੱਛੇ ਲਾਉਣ ਗਿਆ ਮੈਡਮ, ਪਿੱਛੇ ਸਾਡੀ ਦੁਕਾਨ ਦੇ ਪਾਰਕਿੰਗ ਹੈ ਮੈਡਮ, ਤਿੰਨ ਤੋਂ ਚਾਰ ਹਜ਼ਾਰ ਬੰਦਾ ਪਿੱਛੇ ਵੀ ਖੜ੍ਹਾ।
ਹੂੰ। ਅੱਛਾ, ਅੱਛਾ।
ਮੈਡਮ ਮੈਂ ਤਾਂ ਦੇਖ ਕੇ ਘਬਰਾ ਗਿਆ ਕਿ ਇੰਨਾ ਬੰਦਾ ਮੇਰੀ, ਮੈਂ ਪੁੱਛਿਆ ਕੀ ਹੋਇਆ, ਕਹਿੰਦੇ ਤੇ ਤੇਰਾਂ ਤੇਰਾਂ ਰੁਪਏ ਦੀ Shirt ਦਾ ਲੰਗਰ ਲੱਗ ਰਿਹਾ। ਮੈਂ ਕਿਹਾ ਵੀਰੇ ਅਸੀਂ ਲਾ ਰਹੇ ਹਾਂ, ਸਾਨੂੰ ਇੱਥੇ ਇੰਨਾ ਬੰਦਾ ਇਕੱਠਾ ਹੋ ਗਿਆ ਕਿ ਸਾਨੂੰ ਸ਼ਟਰ ਖੋਲ੍ਹਣ ਦਾ ਮੌਕਾ ਹੀ ਨਹੀਂ ਦਿੱਤਾ ਗਿਆ। ਉਸ ਤੋਂ ਬਾਅਦ ਮੈਡਮ ਮੈਂ ਥਾਣੇ ਗਿਆ, ਮੈਂ ਉੱਥੇ ਮੁਨਸ਼ੀ ਸਾਹਿਬ ਨੂੰ ਕਿਹਾ, ਮੈਂ ਕਿਹਾ ਇੱਦਾਂ ਇੱਦਾਂ ਗੱਲ ਆ। ਉਹ ਕਹਿੰਦੇ ਤੁਹਾਨੂੰ ਪਹਿਲਾਂ ਐਪਲੀਕੇਸ਼ਨ ਦੇਣੀ ਚਾਹੀਦੀ ਸੀ। ਤੇਰਾਂ ਤੇਰਾਂ ਰੁਪਏ ਦੀਆਂ ਸ਼ਰਟਾਂ ਦਿੱਤੀਆਂ ਲੋਕਾਂ ਨੂੰ ਅਸੀਂ।
ਪਰ ਲੋਕ ਕਹਿ ਰਹੇ, ਲੋਕ ਸੋਸ਼ਲ ਮੀਡੀਆ ਤੇ ਜੋ ਕਿ ਵਾਇਰਲ ਹੋ ਰਿਹਾ ਹੈ ਕਿ ਤੇਰਾਂ ਤੇਰਾਂ ਦਾ ਦਾਅਵਾ ਹੋਇਆ ਫੋਕਾ ਖੋਖਲਾ, ਤੇ ਭਾ- ਭਾਜੀ ਆਪਣੀ ਜ਼ੁਬਾਨ ਤੋਂ ਮੁਕਰ ਗਏ, ਹੋਰ ਕਈ ਤਰ੍ਹਾਂ ਦੇ ਕਮੈਂਟਸ ਦੇਖਣ ਨੂੰ।
ਮੈਡਮ ਮੈਂ ਤੁਹਾਨੂੰ ਵੀਡੀਓ ਦਿਖਾ ਸਕਦਾ, ਤੇਰਾਂ ਰੁਪਏ, ਤੇਰਾਂ ਰੁਪਏ, ਤੇਰਾਂ ਰੁਪਏ, ਮੈਡਮ ਹਰ ਇੱਕ ਬੰਦੇ ਨੂੰ ਤੇਰਾਂ ਰੁਪਏ। ਇਹ ਛੱਬੀ ਰੁਪਏ ਆਏ ਨੇ। ਇਹ ਇੱਕ ਲੇਡੀਜ਼ ਆਏ ਸੀ, ਉਹਨਾਂ ਦਾ ਬੱਚਾ ਹੈਂਡੀਕੈਪ ਸੀਗਾ ਲੱਤ ਤੋਂ। ਉਹ ਕਹਿੰਦੇ ਮੈਂ ਮੇਰਾ ਬੱਚੇ ਨੇ ਵੀਡੀਓ ਤੁਹਾਡੀ ਲਾਈਕ ਸ਼ੇਅਰ ਕੀਤੀ ਆ। ਮੈਂ ਕਿਹਾ ਮੈਡਮ ਉਹ ਹੈਂਡੀਕੈਪ ਆ, ਕੋਈ ਗੱਲ ਨਹੀਂ, ਤੁਸੀਂ ਉਹਦੇ ਲਈ ਵੀ ਲੈ ਜਾਓ।
ਹੂੰ।
ਇਹ ਉਹਨਾਂ ਨੇ ਛੱਬੀ ਰੁਪਏ ਪਾਏ ਆ ਮੈਡਮ। ਵੀਡੀਓ ਦੇਖੋ ਮੈਡਮ, ਇਹ ਦੇਖੋ, ਇਹ ਸਾਰੇ ਬੰਦੇ ਤੇਰਾਂ ਤੇਰਾਂ ਰੁਪਏ ਦੀਆਂ ਸ਼ਰਟਾਂ ਲੈ ਕੇ ਜਾ ਰਹੇ ਨੇ। ਇੰਸਟਾਗ੍ਰਾਮ ਤੇ ਸੋਸ਼ਲ ਮੀਡੀਆ ਤੇ ਕਈ ਲੋਕ ਫਾਲਤੂ ਹੀ ਕਿਸੇ ਨੂੰ ਬਦਨਾਮ ਕਰਨ ਵਾਸਤੇ ਬੈਠੇ ਆ। ਉਹ ਤੁਹਾਨੂੰ ਲਾਈਵ ਦਿਖਾ ਰਿਹਾ ਮੈਡਮ, ਤੇਰਾਂ ਤੇਰਾਂ ਰੁਪਏ ਦੀਆਂ ਸ਼ਰਟਾਂ ਅਸੀਂ ਦਿੱਤੀਆਂ ਜੀ।
ਕੀ ਲੱਗਦਾ ਕੀ ਲੱਗਦਾ ਕਿਸੇ ਨੇ ਰੰਜਿਸ਼ ਕੱਢੀ ਹੈ?
ਜਿਹੜੇ ਬੰਦੇ ਨੇ ਇਹ ਵੀਡੀਓ ਮੇਨ ਪਵਾਈ ਹੈ ਨਾ ਮੈਡਮ, ਉਹ ਇੰਸਟਾਗ੍ਰਾਮ ਤੇ ਤੇ ਸੋਸ਼ਲ ਮੀਡੀਆ ਤੇ ਨਾ ਬਹੁਤ ਐਕਟਿਵ ਹੈ।
ਓਕੇ।
ਉਹਨੇ ਸਾਡੀ ਨਾ ਜਾਣ ਕੇ ਬੰਦ ਦੁਕਾਨ ਦੀ ਵੀਡੀਓ ਬਣਾ ਕੇ ਤੇ ਪੋਸਟ ਪਾਤੀ ਜੀ ਕਿ ਹਾਂ ਵੀ ਇਹ ਲੋਕਾਂ ਨੂੰ ਧੋਖਾ ਦੇ ਰਿਹਾ।
ਹੂੰ।
ਬਸ ਵੀਡੀਓ ਮੈਡਮ ਉੱਥੋਂ ਤੋਂ ਉੱਥੋਂ ਵਾਇਰਲ ਹੋ ਗਈ ਜੀ।
ਹੁਣ ਮਨ ਦੇ ਵਿੱਚ ਕੀ ਭਾਵ ਨੇ?
ਮੈਂ ਮੈਡਮ ਮੈਂ ਸੋਚ ਲਿਆ ਜੀ ਅੱਜ ਤੋਂ ਬਾਅਦ ਆਪਾਂ ਲੰਗਰ ਵਾਲੇ ਪਾਸੇ ਨਹੀਂ ਜਾਣਾ। ਉਹ ਮੇਰਾ ਦਿਲ ਇਹ ਕਹਿੰਦਾ ਕਿ ਜੇ ਸਿੱਖ ਸਿੱਖ ਨੂੰ ਨਾ ਮਾਰੇ ਤੇ ਸਿੱਖ ਕੌਮ ਕਦੇ ਨਾ ਹਾਰੇ। ਜਿਹਨੇ ਇਹ ਵੀਡੀਓ ਪਾਈ ਹੈ ਨਾ, ਉਹ ਵੀ ਇੱਕ ਸਿੱਖ ਹੈ। ਉਹਨੂੰ ਇਹ ਨਹੀਂ ਪਤਾ ਕਿ ਗੁਰੂ ਨਾਨਕ ਦੇਵ ਜੀ ਦਾ ਹੈਪੀ ਬਰਥਡੇ ਹੈ ਕਿ ਗੁਰਪੁਰਬ ਹੈ।
ਹੂੰ।
ਜੇ ਮੈਂ ਬਿਨਾਂ ਪ੍ਰਸ਼ਾਸਨ ਦੇ ਸਹਿਯੋਗ ਤੋਂ ਮੈਡਮ ਮੈਂ ਦੁਕਾਨ ਮੈਂ ਖੋਲ੍ਹ ਦਿੰਦਾ ਨਾ, ਤੇ ਮੈਂ ਕਹਿੰਦਾ ਕਿ ਕੋਈ ਨਾ ਕੋਈ ਵਾਰਦਾਤ ਹੋਣੀ ਸੀ।
ਤੁਸੀਂ ਪ੍ਰੂਫ ਇਸ ਚੀਜ਼ ਦੇ ਦਿੱਤੀਆਂ ਉਹਨਾਂ ਨੇ?
ਕੋਈ ਹੋਰ ਵੀ ਗੱਲ ਤੇ ਬੰਦਾ ਝੂਠ ਬੋਲੇ ਤੇ ਬੰਦਾ ਮੰਨਿਆ ਜਾਂਦਾ, ਬਾਬੇ ਦੇ ਨਾਂ ਤੇ ਵੈਸੇ ਤਾਂ ਕੋਈ ਵੀ ਨਹੀਂ ਝੂਠ ਬੋਲਦਾ ਜੀ।
ਹੂੰ।
ਗੁਰਸਿੱਖ ਪਰਿਵਾਰ ਚੋਂ ਨੇ, ਵੈਸੇ ਝੂਠ ਬੋਲਣ ਵਾਲੇ ਨਹੀਂ ਹੈਗੇ।
ਹੂੰ।
ਉਹਨਾਂ ਨੇ ਸ਼ਰਟਸ ਦਿੱਤੀਆਂ, ਪਰ ਉਹਨਾਂ ਨੇ ਕਮਿਟਮੈਂਟ ਇਹ ਕੀਤੀ ਸੀ ਅਸੀਂ ਪੰਜਾਹ ਸੱਠ ਦੇਵਾਂਗੇ।
ਅਤੇ ਬਾਅਦ 'ਚ ਉਹਨਾਂ ਨੇ ਮੇਰੇ ਖਿਆਲ ਨਾਲ ਸੱਠ ਸੱਤਰ ਬੰਦੇ ਨੂੰ ਦਿੱਤੀ ਵੀ ਹੈ, ਤੇਰਾਂ ਤੇਰਾਂ ਦਿੱਤੀ ਵੀ ਹੈ, ਲੋਕ ਲੈ ਕੇ ਵੀ ਗਏ ਨੇ।
ਹੂੰ। ਅੱਛਾ।
ਉਹਨਾਂ ਨੇ ਆਪਣੀ ਜਿੰਨਾ ਕਿਹਾ ਸੀ ਉਹਨਾਂ ਪੂਰਾ ਕਰਕੇ ਬਾਅਦ 'ਚੋਂ ਆਪਣੀ ਸ਼ੋਪ ਬੰਦ ਕਰਕੇ ਚਲੇ ਗਏ ਸੀਗੇ। ਉਹਨਾਂ ਨੇ ਮਤਲਬ ਕਿ ਦਿੱਤੀਆਂ ਨੇ ਸ਼ਰਟਾਂ, ਜਿਹੜਾ ਤੇਰਾਂ ਤੇਰਾਂ ਲੰਗਰ ਲਾਇਆ ਸੀ ਦਿੱਤਾ ਸੀ ਉਹਨਾਂ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ।
ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤੁਸੀਂ ਅਕਸਰ ਦੇਖਦੇ ਹੋ ਲੋਕਾਂ ਨੂੰ ਸਕਰੋਲਿੰਗ ਕਰਦੇ ਹੋਏ। ਸੋਸ਼ਲ ਮੀਡੀਆ ਤੇ ਅਗਰ ਇਨਸਾਨ ਚਾਹੇ ਤਾਂ ਕਿਸੇ ਨੂੰ ਵੀ ਵਾਇਰਲ ਕਰ ਸਕਦਾ ਹੈ ਤੇ ਕਿਸੇ ਨੂੰ ਵੀ ਟਰੋਲ ਕਰ ਸਕਦਾ ਹੈ। ਸੋ ਟਰੋਲਿੰਗ ਦਾ ਸ਼ਿਕਾਰ ਹੋਏ ਇੱਕ ਅਜਿਹੇ ਸ਼ਖਸ ਜਿਹੜੇ ਕਿ ਆਪਣੇ ਵੱਲੋਂ ਭਲਾਈ ਦਾ ਕੰਮ ਕਰਨ ਲੱਗੇ ਸੀ, ਪਰ ਕਿਤੇ ਨਾ ਕਿਤੇ ਉਹ ਟਰੋਲਿੰਗ ਦੇ ਵਿੱਚ ਫਸ ਕੇ ਰਹਿ ਗਏ। ਨਾਮ ਕੀ ਹੈ, ਕੌਣ ਨੇ, ਆਓ ਗੱਲਬਾਤ ਕਰਦੇ ਹਾਂ, ਕਿਉਂਕਿ ਪਿਛਲੇ ਅ, ਕੁਝ ਸਮੇਂ ਦੇ ਵਿੱਚ, ਪਿਛਲੇ ਕੁਝ ਦਿਨਾਂ ਦੇ ਵਿੱਚ ਇਹਨਾਂ ਦੀ ਤੇਰਾਂ ਤੇਰਾਂ ਦੇ ਨਾਂ ਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਇਹ ਕਲੀਅਰ ਕੀਤਾ ਇਹਨਾਂ ਨੇ ਕਿ ਅਸੀਂ ਇੰਨੇ ਪੀਸ ਅ, ਬਾਬੇ ਨਾਨਕ ਦੇ ਬਰਥਡੇ ਨੂੰ ਸਮਰਪਿਤ, ਬਾਬੇ ਨਾਨਕ ਦੇ ਜਿਹੜਾ ਪ੍ਰਕਾਸ਼ ਪੁਰਬ ਸੀ ਉਹਨਾਂ ਨੂੰ ਸਮਰਪਿਤ ਅਸੀਂ ਆਪਣੇ ਗਾਹਕਾਂ ਨੂੰ ਦੇਵਾਂਗੇ, ਸੰਗਤਾਂ ਨੂੰ ਦੇਵਾਂਗੇ। ਪਰ ਉਹਨਾਂ ਵੱਲੋਂ ਟਰੋਲ ਕੀਤਾ ਗਿਆ, ਕੁਝ ਸ਼ਰਾਰਤੀ ਅਨਸਰ ਸੀ, ਉਹਨਾਂ ਵੱਲੋਂ ਇਹਨਾਂ ਨੂੰ ਟਰੋਲ ਕੀਤਾ ਗਿਆ। ਸੋ ਗੱਲਬਾਤ ਕਰਦੇ ਹਾਂ ਕੀ ਸੀ ਸਾਰਾ ਮੁੱਦਾ ਔਰ ਅ, ਕਿੱਥੇ ਤੱਕ ਇਹ ਅੰਜਾਮ ਪਹੁੰਚਿਆ। ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਡਮ, ਅਸੀਂ ਨਾ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਮਨਾਉਣ ਦੇ ਲਈ ਨਾ ਆਪਣੇ ਦਿਲੋਂ ਇੱਕ ਸ਼ਰਧਾ ਕੱਢੀ ਸੀ। ਹਰ ਬੰਦਾ ਦਸਵੰਧ ਕੱਢਦਾ, ਮੈਂ ਦਸਵੰਧ ਕੱਢੀ ਸੀ। ਮੈਂ ਸੋਚਿਆ ਸੀ ਐਤਕੀ ਗੁਰੂ ਨਾਨਕ ਦੇਵ ਜੀ ਦਾ ਬਰਥਡੇ ਆਏਗਾ, ਜਿਹੜੇ ਕਸਟਮਰ ਸਾਡੀ ਦੁਕਾਨ ਦੇ ਨੇ ਜਾਂ ਜਿਹੜੇ ਸਾਡੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰਦੇ ਨੇ, ਜਿਹੜੇ ਪਹਿਲੇ ਪੰਜਾਹ ਕਸਟਮਰ ਹੋਣਗੇ, ਅਸੀਂ ਉਹਨਾਂ ਨੂੰ ਤੇਰਾਂ ਤੇਰਾਂ ਰੁਪਏ ਦੀ Shirt ਦੇਵਾਂਗੇ, ਚਾਹੇ ਉਹ ਹਜ਼ਾਰ ਰੁਪਏ ਵਾਲੀ ਲਵੇ, ਚਾਹੇ ਉਹ ਪੰਜ ਸੌ ਵਾਲੀ ਲੈਣ, ਚਾਹੇ ਦੋ ਸੌ ਵਾਲੀ ਲੈਣ।
ਹੂੰ ਹੂੰ ਜੀ।
ਅਸੀਂ ਇਹੀ ਵੀਡੀਓ ਮੈਡਮ ਇਸ ਚੈਨਲ ਹੈ, ਉਹ ਇੰਸਟਾਗ੍ਰਾਮ ਹੈ, ਯੂਟਿਊਬਰ ਹੈ, ਉਹ ਤੋਂ ਪਵਾਈ।
ਹੂੰ
ਉਹਨਾਂ ਦੇ ਵਿੱਚ ਉਹਨਾਂ ਨੇ ਨਾ ਸਾਡੀ ਵੀਡੀਓ ਨੂੰ ਦੋ ਹਿੱਸਿਆਂ 'ਚ ਕੱਟ ਕੇ ਪਾਇਆ।
ਹੂੰ
ਇੱਕ ਪਹਿਲੇ ਹਿੱਸੇ 'ਚ ਉਹਨਾਂ ਨੇ ਕਿਹਾ ਕਿ ਮਤਲਬ ਪੱਚ- ਇਹ ਪੱਚੀ ਸ਼ਰਟਾਂ ਵੱਡੇ ਬੰਦਿਆਂ ਦੀਆਂ ਅਤੇ ਪੱਚੀ ਛੋਟੇ ਦੀਆਂ।
ਹੂੰ
ਜੋ ਅਸੀਂ ਕਿਹਾ ਸੀ ਕਿ ਪੱਚੀ ਵੱਡੇ ਪਰਸਨ ਨੂੰ ਦੇਵਾਂਗੇ, ਪੱਚੀ ਛੋਟੇ ਬੱਚਿਆਂ ਨੂੰ ਦੇਵਾਂਗੇ, ਉਹ ਜਿਹੜੀ ਮਰਜ਼ੀ Shirt ਲੈ ਲੈਣ, ਉਹਨਾਂ ਨੂੰ ਤੇਰਾਂ ਰੁਪਏ ਦੀ ਮਿਲੂਗੀ, ਇੱਕ ਬੰਦੇ ਨੂੰ ਇੱਕ ਪੀਸ ਹੀ ਮਿਲੇਗਾ।
ਜੀ। ਹੂੰ ਹੂੰ
ਮੈਡਮ, ਉਹ ਵੀਡੀਓ ਜਿਹੜੀ ਸਾਡੀ ਆ, ਉਹ ਅਠਾਰਾਂ ਵੀਹ ਹਜ਼ਾਰ ਵਿਊਜ਼ ਲਾਈਕ ਚਲੇ ਗਏ ਉਹਦੇ 'ਤੇ ਅਤੇ ਲੱਖਾਂ 'ਚ ਵਿਊ ਚਲੇ ਗਏ।
ਹੂੰ ਜੀ।
ਉਸ ਤੋਂ ਬਾਅਦ ਉਹਨਾਂ ਨੇ ਨਾ ਇੱਕ ਦਿਨ ਛੱਡ ਕੇ ਦੁਬਾਰਾ ਵੀਡੀਓ ਪਾਈ ਕਿ ਤੁਸੀਂ, ਉਹਨਾਂ ਨੇ ਸਾਨੂੰ ਪੁੱਛਿਆ ਤੁਸੀਂ ਕਿਹੜੀਆਂ ਸ਼ਰਟਾਂ ਹਜ਼ਾਰ ਹਜ਼ਾਰ ਰੁਪਏ ਦੀਆਂ ਤੇਰਾਂ ਤੇਰਾਂ ਰੁਪਏ 'ਚ ਦੇ ਰਹੇ ਹੋ?
ਹੂੰ
ਅਸੀਂ ਉਹਨਾਂ ਨੂੰ ਸ਼ਰਟਾਂ ਦਿਖਾਈਆਂ ਕਿ ਇਹ ਦੇਖੋ ਹਜ਼ਾਰ ਰੁਪਏ ਵਾਲੀ Shirt ਆ, ਹੰਟਰ Shirt, ਇਹ ਵੀ ਅਸੀਂ ਤੇਰਾਂ ਰੁਪਏ 'ਚ ਦੇਵਾਂਗੇ, ਇਹ ਵਾਲੀ Shirt ਵੀ ਅਸੀਂ ਤੇਰਾਂ ਰੁਪਏ 'ਚ ਦੇਵਾਂਗੇ।
ਹੂੰ
ਉਹਨਾਂ ਨੇ ਉਹ ਵਾਲੀ ਵੀਡੀਓ ਦਾ ਸ਼ੋਰਟ ਕੱਟ ਕੇ ਦੁਬਾਰਾ ਪਾ ਦਿੱਤਾ ਕਿ ਤੇਰਾਂ ਤੇਰਾਂ ਰੁਪਏ ਦੇ ਵਿੱਚ ਹਜ਼ਾਰ ਹਜ਼ਾਰ ਰੁਪਏ ਵਾਲੀਆਂ ਸ਼ਰਟਾਂ ਜਿਹੜੀਆਂ ਨੇ ਉਹ ਤੇਰਾਂ ਤੇਰਾਂ ਰੁਪਏ 'ਚ ਮਿਲਣਗੀਆਂ।
ਹੂੰ ਹੂੰ
ਉਹ ਵੀਡੀਓ ਮੈਡਮ ਤੁਸੀਂ ਇਹ ਸਮਝੋ ਇੰਸਟਾਗ੍ਰਾਮ ਦੇ ਉੱਪਰ ਕੁਛ ਜ਼ਿਆਦਾ ਹੀ ਵਾਇਰਲ ਹੋ ਗਈ, ਮਤਲਬ ਉਹ ਪੰਜ ਛੇ ਮਿਲੀਅਨ ਦੇ ਨੇੜੇ ਤੇੜੇ ਪਹੁੰਚ ਗਈ।
ਬਿਲਕੁਲ। ਹੂੰ ਜੀ।
ਅਤੇ ਉਹਦੇ ਵਿੱਚ ਨਾ ਉਹਨਾਂ ਨੇ ਲਿਖਿਆ ਕਿ ਸਮਾਂ ਸਾਢੇ ਨੌ ਤੋਂ ਸਾਢੇ ਗਿਆਰਾਂ ਅਤੇ ਦੋ ਘੰਟੇ ਚੱਲੂਗੀ, ਦਿਨ ਬੁੱਧਵਾਰ, ਅਤੇ ਇੱਕ ਬੰਦੇ ਨੂੰ ਇੱਕ ਪੀਸ ਮਿਲੇਗਾ।
ਹੂੰ ਹੂੰ
ਉਹਨਾਂ ਨੇ ਵਿੱਚ ਨਾ ਉਹਨਾਂ ਕੋਲੋਂ ਗਲਤੀ ਹੋ ਗਈ, ਉਹਨਾਂ ਕੋਲ ਨਾ ਇਹ ਲਿਖਣਾ ਭੁੱਲ ਗਏ ਕਿ ਪਹਿਲੇ ਪੰਜਾਹ ਬੰਦਿਆਂ ਨੂੰ।
ਹੂੰ
ਉਹਨਾਂ ਦੀ ਵੀਡੀਓ ਦੇਖ ਕੇ ਮੈਡਮ ਕੋਈ ਕਪੂਰਥਲੇ ਤੋਂ, ਕੋਈ ਪਟਿਆਲੇ ਤੋਂ, ਕੋਈ ਹਰਿਆਣੇ ਤੋਂ, ਵੱਖਰੀ ਵੱਖਰੀ ਜਗ੍ਹਾ ਤੋਂ ਲੋਕ ਆ ਗਏ। ਮੈਡਮ, ਅਸੀਂ ਸਵੇਰੇ ਦੁਕਾਨ 'ਤੇ ਜਦੋਂ ਮੈਂ ਦੁਕਾਨ ਖੋਲ੍ਹਣ ਆਇਆ, ਮੈਂ ਸਾਢੇ ਨੌ ਵਜੇ ਦਾ ਟਾਈਮ ਰੱਖਿਆ ਸੀਗਾ, ਮੈਂ ਨੌ ਵੱਜ ਕੇ ਪੰਦਰਾਂ ਕੁ ਮਿੰਟ 'ਤੇ ਦੁਕਾਨ ਦੇ ਬਾਹਰ ਆ ਗਿਆ।
ਹੂੰ
ਮੇਰੀ ਦੁਕਾਨ ਦੇ ਬਾਹਰ ਮੈਡਮ ਫਰੰਟ ਪਾਸੇ, ਮੈਂ ਤਾਂ ਦੇਖੋ ਦੁਕਾਨ 'ਤੇ ਫਰੰਟ ਤੋਂ ਹੀ ਆਉਣਾ, ਮੈਂ ਫਰੰਟ 'ਤੇ ਆਇਆ ਮੈਡਮ, ਅਤੇ ਘੱਟੋ ਘੱਟ ਨਾ ਪੰਜ ਸੱਤ ਸੌ ਬੰਦਾ ਫਰੰਟ 'ਤੇ ਖੜ੍ਹਾ ਸੀਗਾ।
ਹੂੰ
ਮੈਂ ਸੋਚਿਆ ਪਤਾ ਨਹੀਂ ਕੀ ਗੱਲ ਹੋ ਗਈ, ਇੰਨੇ ਜਾਣੇ ਕਿਉਂ ਖੜੇ ਆ, ਪੰਜ ਸੱਤ ਸੌ ਬੰਦੇ ਫਰੰਟ ਤੇ ਖੜੇ ਆ। ਮੈਂ ਮੈਡਮ ਆਪਣੀ ਐਕਟਿਵਾ ਤੇ ਆਇਆ, ਐਕਟਿਵਾ ਪਿੱਛੇ ਲਾਣ ਗਿਆ ਮੈਡਮ, ਪਿੱਛੇ ਸਾਡੀ ਦੁਕਾਨ ਦੇ ਪਾਰਕਿੰਗ ਹੈ ਮੈਡਮ, ਤਿੰਨ ਤੋਂ ਚਾਰ ਹਜ਼ਾਰ ਬੰਦਾ ਪਿੱਛੇ ਵੀ ਖੜਾ।
ਹੂੰ। ਅੱਛਾ ਅੱਛਾ।
ਮੈਡਮ ਮੈਂ ਤਾਂ ਦੇਖ ਕੇ ਘਬਰਾ ਗਿਆ ਕਿ ਇੰਨਾ ਬੰਦਾ ਮੇਰੀ, ਮੈਂ ਪੁੱਛਿਆ ਕੀ ਹੋਇਆ, ਕਹਿੰਦੇ ਤੇ ਤੇਰਾਂ ਤੇਰਾਂ ਰੁਪਏ ਦੀ Shirt ਦਾ ਲੰਗਰ ਲੱਗ ਰਿਹਾ। ਮੈਂ ਕਿਹਾ ਵੀਰੇ ਅਸੀਂ ਲਾ ਰਹੇ ਹਾਂ।
ਹੂੰ।
ਮੈਂ ਉਹਨਾਂ ਨੂੰ ਕਿਹਾ ਅਸੀਂ ਲਾ ਰਹੇ ਹਾਂ, ਤੇ ਕਹਿੰਦਾ ਭਾਈ ਦੁਕਾਨ ਖੋਲੋ।
ਹਾਂ
ਮੈਂ ਕਿਹਾ ਭਾਜੀ ਜਗ੍ਹਾ ਦੋਗੇ ਤਾਂ ਮੈਂ ਦੁਕਾਨ ਖੋਲਾਂਗਾ ਨਾ।
ਹਾਂ।
ਪੰਜ ਹਜ਼ਾਰ ਬੰਦਾ। ਫਿਰ ਮੈਡਮ ਮੈਂ ਦੇਖਿਆ ਕਿ ਇੱਥੇ ਮਾਹੌਲ ਖਰਾਬ ਹੋ ਸਕਦਾ, ਮੈਂ ਇੱਕ ਸੌ ਬਾਰਾਂ ਨੰਬਰ 'ਤੇ ਪੁਲਿਸ ਨੂੰ ਕਾਲ ਕੀਤੀ, ਜਿਹੜਾ ਹੈਲਪਲਾਈਨ ਨੰਬਰ ਆ।
ਅੱਛਾ। ਹੂੰ
ਉੱਥੋਂ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸਰ ਇੱਦਾਂ ਅਸੀਂ ਤੇਰਾਂ ਤੇਰਾਂ ਰੁਪਏ ਦਾ ਲੰਗਰ ਲਾਇਆ ਸੀ, ਲਾਣਾ ਵਾ ਸ਼ਰਟਾਂ ਦਾ, ਅਤੇ ਸਾਡੀ ਦੁਕਾਨ ਦੇ ਬਾਹਰ ਚਾਰ ਪੰਜ ਹਜ਼ਾਰ ਬੰਦਾ ਇਕੱਠਾ ਹੋ ਗਿਆ ਅਤੇ ਅਸੀਂ ਕਿੱਦਾਂ ਸੰਭਾਲਾਂਗੇ, ਤੁਸੀਂ ਸਾਡੇ ਕੋਲ ਪੀ ਸੀ ਆਰ ਭੇਜੋ।
ਹੂੰ
ਉਹਨਾਂ ਨੇ ਸਾਡੇ ਕੋਲ ਦੋ ਪੀ ਸੀ ਆਰ ਮੁਲਾਜ਼ਮ ਭੇਜੇ। ਮੈਡਮ ਉਹ ਪੀ ਸੀ ਆਰ ਵਾਲੇ ਮੁਲਾਜ਼ਮ ਨੇ ਜਦੋਂ ਰਸ਼ ਦੇਖਿਆ, ਉਹਨਾਂ ਨੇ ਲੋਕਾਂ ਨੂੰ ਪਿੱਛੇ ਪਿੱਛੇ ਹੋਣ ਵਾਸਤੇ ਕਿਹਾ।
ਹੂੰ
ਉਹ ਲੋਕੀ ਨਾ ਖਿਲਰ ਗਏ ਮੈਡਮ, ਮਤਲਬ ਜ਼ਿਆਦਾ ਜਗ੍ਹਾ ਕਵਰ ਹੋ ਗਈ। ਜੇ ਪਹਿਲਾਂ ਤਾਂ ਇਕੱਠੇ ਇੱਕ ਜੁੱਟ 'ਚ ਖੜ੍ਹੇ ਸੀ, ਫਿਰ ਉਹ ਖਿਲਰ ਗਏ। ਫਿਰ ਉਹ ਮੈਨੂੰ ਕਹਿੰਦੇ ਤੁਸੀਂ ਨਾ ਇੱਦਾਂ ਕਰੋ, ਜਦੋਂ ਇਹੋ ਜਿਹਾ ਕੰਮ ਕਰਨਾ ਹੁੰਦਾ ਨਾ, ਜਾਂ ਤਾਂ ਕਮਿਸ਼ਨਰ ਦਫ਼ਤਰ ਐਪਲੀਕੇਸ਼ਨ ਦੇਣੀ ਪੈਂਦੀ ਆ ਜਾਂ ਤੁਸੀਂ ਥਾਣੇ ਦੇ ਕੇ ਆਓ।
ਹੂੰ ਹੂੰ
ਮੈਂ ਕਿਹਾ ਜੀ ਦੇਖੋ ਮੈਂ ਕਦੇ ਇਹ ਕੰਮ ਕੀਤਾ ਨਹੀਂ, ਮੇਰੀ ਪਹਿਲੀ ਵਾਰ ਸ਼ਰਧਾ ਜਾਗੀ ਅਤੇ ਮੈਂ ਪਹਿਲੀ ਵਾਰ ਲੰਗਰ ਦੀ ਔਫਰ ਲਾਉਣ ਦਾ।
ਹੂੰ। ਨਹੀਂ, ਅ, ਤੁਹਾਡੇ ਮਨ 'ਚ ਵਿਚਾਰ ਕਿਉਂ ਆਇਆ ਕਿ ਇਹ, ਕਿਉਂਕਿ ਅ, ਅਗਰ ਅਸੀਂ ਨਾਰਮਲ ਟੀ-ਸ਼ਰਟ ਵੀ ਲੈਣ ਜਾਈਏ, ਇੱਕ ਸਵੈਟ ਸ਼ਰਟ ਲੈਣ ਜਾਈਏ, ਪੰਜ ਸੱਤ ਸੌ ਤੋਂ ਘੱਟ ਆਉਂਦੀ ਨਹੀਂ।
ਹਾਂਜੀ।
ਤੁਸੀਂ ਸੌ ਪੰਜਾਹ ਘੱਟ ਵੀ ਕਹਿ ਸਕਦੇ ਸੀ, ਤੁਸੀਂ ਤੇਰਾਂ ਦਾ ਹੀ ਕਿਉਂ ਲਾਇਆ? ਕਿਉਂ ਬਾਬੇ ਨਾਨਕ ਨਾਲ ਰਿਲੇਟ ਕਰਦਾ ਸੀ ਤਾਂ ਕਰਕੇ?
ਇੱਕ ਮੈਡਮ ਅਸੀਂ ਤੇਰਾਂ ਦਾ ਇੱਕ ਇਸ ਕਰਕੇ ਲਾਇਆ, ਇੱਕ ਤਾਂ ਦੇਖੋ ਮੇਰੀ, ਮੈਂ ਹੈਗਾ ਅੰਮ੍ਰਿਤਧਾਰੀ ਬੰਦਾ, ਮੇਰੀ ਸਿਸਟਮ ਹੈ ਕਿ ਮੈਂ ਜੇ ਸਵੇਰੇ ਸੌ ਰੁਪਇਆ ਕਮਾਇਆ ਅਤੇ ਰਾਤੀ ਦਸ ਰੁਪਈਏ ਬਾਬੇ ਦੇ ਹਿੱਸੇ ਦੇ ਕੱਢਣੇ ਕੱਢਣੇ ਨੇ, ਅਤੇ ਮੈਂ ਦਸਵੰਧ ਕੱਢਦਾ ਮੈਡਮ।
ਹੂੰ। ਜੀ।
ਮੇਰੇ ਕੋਲ ਦਸਵੰਧ ਇਕੱਠੀ ਹੋਈ, ਪੱਚੀ ਤੀਹ ਹਜ਼ਾਰ ਰੁਪਈਆ ਇਕੱਠਾ ਹੋਇਆ, ਅਤੇ ਮੈਂ ਸੋਚਿਆ ਜੀ ਜੇ ਮੈਂ ਕਿਸੇ ਨੂੰ ਫਰੀ ਦੇਵਾਂਗਾ, ਅਗਲਾ ਕਹੇਗਾ ਪਤਾ ਨਹੀਂ ਇਹ ਫਰੀ ਕਿਉਂ ਦੇ ਰਿਹਾ, ਕੋਈ ਸੋਚਦਾ ਕਿ ਇਹਨੂੰ ਕਿਸੇ ਪੰਡਤ ਨੇ ਨਾ ਕਿਹਾ ਹੋਵੇ ਦਾਨ ਕਰਨ ਵਾਸਤੇ, ਕੋਈ ਕੁਛ ਸੋਚਦਾ ਹੋਵੇ।
ਹੂੰ। <laughs> ਜੀ। ਹੂੰ
ਅਤੇ ਮੈਂ ਕਿਹਾ ਜੀ ਬਾਬੇ ਨਾਨਕ ਦਾ ਜਨਮ ਦਿਨ ਆ, ਬਾਬਾ ਜੀ ਨੇ ਤੇਰਾਂ ਤੇਰਾਂ ਤੋਲਿਆ ਸੀ ਅਤੇ ਅਸੀਂ ਵੀ ਤੇਰਾਂ ਤੇਰਾਂ ਰੁਪਏ ਦੇ ਹਿਸਾਬ ਨਾਲ ਲੋਕਾਂ ਨੂੰ Shirt ਦੇ ਦਾਂਗੇ, ਨਾ ਕਿਸੇ ਨੂੰ ਇਹ ਹੋਏਗਾ ਕਿ ਫਰੀ 'ਚ ਮਿਲੀ ਹੈ ਅਤੇ ਨਾ ਹੀ ਕਿਸੇ ਨੂੰ ਕੋਈ ਨੁਕਸਾਨ ਹੋਏਗਾ।
ਹੂੰ। ਬਿਲਕੁਲ ਬਿਲਕੁਲ।
ਪਰ ਮੈਡਮ ਮੈਨੂੰ ਸਾਨੂੰ ਇੱਥੇ ਇੰਨਾ ਬੰਦਾ ਇਕੱਠਾ ਹੋ ਗਿਆ ਕਿ ਸਾਨੂੰ ਸ਼ਟਰ ਖੋਲ੍ਹਣ ਦਾ ਮੌਕਾ ਹੀ ਨਹੀਂ ਦਿੱਤਾ ਗਿਆ। ਉਸ ਤੋਂ ਬਾਅਦ ਮੈਡਮ ਮੈਂ ਥਾਣੇ ਗਿਆ, ਮੈਂ ਉੱਥੇ ਮੁਨਸ਼ੀ ਸਾਹਿਬ ਨੂੰ ਕਿਹਾ, ਮੈਂ ਕਿਹਾ ਇੱਦਾਂ ਇੱਦਾਂ ਗੱਲ ਆ।
ਹੂੰ ਹੂੰ।
ਉਹ ਕਹਿੰਦੇ ਤੁਹਾਨੂੰ ਪਹਿਲਾਂ ਐਪਲੀਕੇਸ਼ਨ ਦੇਣੀ ਚਾਹੀਦੀ ਸੀ। ਮੈਂ ਉਹਨਾਂ ਨੂੰ ਕਿਹਾ ਸਰ ਮੈਨੂੰ ਤਾਂ ਇਸ ਬਾਰੇ ਨੌਲੇਜ ਹੈ ਨਹੀਂ ਸੀ, ਮੈਂ ਪਹਿਲੀ ਵਾਰ ਦਾ ਮੇਰਾ ਕੰਮ ਹੈ ਅਤੇ ਮੈਂ ਅੱਗੋਂ ਤੋਂ ਧਿਆਨ ਰੱਖਾਂਗਾ। ਪਹਿਲੀ ਗੱਲ ਤਾਂ ਆਪਾਂ ਅੱਗੋਂ ਦਾ ਇਹੋ ਜਿਹਾ ਕੰਮ ਕਰਾਂਗੇ ਨਹੀਂ, ਪਰ ਮੈਂ ਧਿਆਨ ਰੱਖਾਂਗਾ।
ਠੀਕ।
ਫਿਰ ਮੈਡਮ ਮੈਨੂੰ ਦੋ ਕੁ ਨਿਊਜ਼ ਚੈਨਲ ਵਾਲਿਆਂ ਦਾ ਫੋਨ ਆਇਆ ਕਿ ਵੀਰੇ ਤੁਸੀਂ ਇੱਦਾਂ ਸੇਲ ਲਾਈ ਸੀ, ਤੁਸੀਂ ਦੁਕਾਨ 'ਤੇ ਨਹੀਂ ਆਏ।
ਹੂੰ
ਮੈਂ ਕਿਹਾ ਵੀਰੇ ਮੈਂ ਦੁਕਾਨ 'ਤੇ ਹੀ ਖੜ੍ਹਾ ਵਾਂ, ਤੁਸੀਂ ਕਿੱਥੇ ਖੜ੍ਹੇ ਹੋ, ਮੈਂ ਆਉਂਦਾ ਵਾਂ।
ਹੂੰ।
ਮੈਂ ਮੈਡਮ ਦੋ ਮਿੰਟਾਂ ਦੇ ਵਿੱਚ ਉਹਨਾਂ ਕੋਲ ਆ ਗਿਆ। ਮੈਂ ਉਹਨਾਂ ਨੂੰ ਕਿਹਾ ਵੀਰੇ ਅਗਰ ਤੁਸੀਂ ਗਰੰਟੀ ਲੈਂਦੇ ਹੋ ਕਿ ਮੇਰੀ ਦੁਕਾਨ ਦਾ ਕੋਈ ਨੁਕਸਾਨ ਨਹੀਂ ਹੁੰਦਾ ਤਾਂ ਆਪਾਂ ਹੁਣੇ ਵੰਡ ਦਿੰਦੇ ਹਾਂ।
ਮਤਲਬ ਤੁਸੀਂ ਭੱਜੇ ਨਹੀਂ ਆਪਣੇ ਵਿਚਾਰ।
ਪਰ ਮੈਡਮ ਮੈਂ ਕਿਉਂ ਭੱਜਾਂਗਾ ਜੀ?
ਹੂੰ
ਮੈਂ ਕਿਹਾ ਜੀ ਜੇ ਤੁਸੀਂ ਕਹਿੰਦੇ ਹੋ ਤੇ ਅਸੀਂ ਮਤਲਬ ਹੁਣੇ ਖੋਲ੍ਹ ਦਿੰਦੇ ਹਾਂ।
ਹੂੰ
ਕਹਿੰਦੇ ਸਾਡੀ ਜ਼ਿੰਮੇਵਾਰੀ ਹੈ ਜੀ।
ਹੂੰ।
ਉਹਨਾਂ ਨੇ ਇੱਕ ਕੋਈ ਚੈਨਲ ਸੀਗਾ, ਮੈਂ ਨਾਮ ਨਹੀਂ ਪਤਾ ਜੋ ਵੀ ਚੈਨਲ ਦਾ ਨਾਮ ਸੀ, ਉਹਨਾਂ ਦੇ ਸਾਹਮਣੇ ਮੈਡਮ ਅਸੀਂ ਤੇਰਾਂ ਤੇਰਾਂ ਰੁਪਏ ਦੀਆਂ ਸ਼ਰਟਾਂ ਦਿੱਤੀਆਂ ਲੋਕਾਂ ਨੂੰ ਅਸੀਂ।
ਪਰ ਲੋਕ ਕਹਿ ਰਹੇ, ਲੋਕ ਸੋਸ਼ਲ ਮੀਡੀਆ ਤੇ ਜੋ ਕਿ ਵਾਇਰਲ ਹੋ ਰਿਹਾ ਹੈ ਕਿ ਤੇਰਾਂ ਤੇਰਾਂ ਦਾ ਦਾਵਾ ਹੋਇਆ ਫੋਕਾ ਖੋਖਲਾ, ਤੇ ਭਾਜੀ ਆਪਣੀ ਜ਼ੁਬਾਨ ਤੋਂ ਮੁਕਰ ਗਏ, ਹੋਰ ਕਈ ਤਰ੍ਹਾਂ ਦੇ ਕਮੈਂਟਸ ਦੇਖਣ ਨੂੰ ਮਿਲ ਰਹੇ।
ਮੈਡਮ ਮੈਂ ਤੁਹਾਨੂੰ ਵੀਡੀਓ ਦਿਖਾ ਸਕਦਾ, ਤੇਰਾਂ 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 ਰੁਪਏ ਦੇ ਸਕਰੀਨਸ਼ੋਟ ਦਿਖਾ ਸਕਦਾ, ਜਿਹੜੇ ਜਿਹੜੇ ਬੰਦੇ ਤੇਰਾਂ ਤੇਰਾਂ ਰੁਪਏ ਲੈ ਕੇ ਗਏ ਆ ਮੈਂ ਤੁਹਾਨੂੰ ਉਹ ਦਿਖਾ ਸਕਦਾ।
ਹੂੰ ਹੂੰ ਹੂੰ।
ਮੈਂ ਤਾਂ ਮੈਡਮ ਆਪਣੇ ਮੈਡਮ ਇਹ ਦੇਖੋ ਮੋਬਾਈਲ ਫੜਾਈ, ਇਹ ਦੇਖੋ ਮੈਡਮ ਤੁਸੀਂ ਇਹ ਕੈਮਰੇ 'ਚ ਚੈੱਕ ਕਰੋ, ਇਹ ਦੇਖੋ ਜੀ, ਇਹ ਦੇਖੋ ਜੀ,
ਮਤਲਬ ਤੁਸੀਂ ਦਿੱਤੇ ਹੈ। ਹੂੰ ਹੂੰ।
ਇਹ ਸਾਰੇ ਗੂਗਲ ਪੇ ਤੇ ਤੁਹਾਨੂੰ ਅਮਾਉਂਟਸ ਆਈਆਂ ਹੋਈਆਂ ਤੇਰਾਂ ਤੇਰਾਂ ਦੀਆਂ।
ਅਸੀਂ ਮੈਡਮ ਵੀਡੀਓ ਦੇ ਵਿੱਚ ਪਹਿਲਾਂ ਇਹ ਗੱਲ ਕਹੀ ਸੀ ਕਿ ਸਾਨੂੰ ਤੇਰਾਂ ਰੁਪਏ ਦੀ Shirt ਦੇਣੀ ਹੈ, ਜਾਂ ਤੇਰਾਂ ਰੁਪਏ ਖੁੱਲੇ ਲੈ ਕੇ ਆਇਓ ਜਾਂ ਤੇਰਾਂ ਰੁਪਏ ਆਨਲਾਈਨ ਲੈ ਕੇ ਆਇਓ, ਪੈਸੇ ਟੁੱਟਣ ਦੀ ਕੋਈ ਗੱਲ ਹੋਣੀ ਸਾਡੇ ਕੋਲ ਦਿੱਕਤ ਨਹੀਂ ਆਉਣੀ ਚਾਹੀਦੀ।
ਜੀ।
ਤਾਂ ਲੋਕਾਂ ਨੇ ਦੇਖੋ ਮੈਡਮ, ਇਹ ਦੇਖੋ ਤੇਰਾਂ ਰੁਪਏ ਆਨਲਾਈਨ, ਤੇਰਾਂ ਰੁਪਏ, ਤੇਰਾਂ ਰੁਪਏ, ਤੇਰਾਂ ਰੁਪਏ, ਮੈਡਮ ਹਰ ਇੱਕ ਬੰਦੇ ਨੂੰ ਤੇਰਾਂ ਰੁਪਏ। ਇਹ ਛੱਬੀ ਰੁਪਏ ਆਏ ਨੇ। ਇਹ ਇੱਕ ਲੇਡੀਜ਼ ਆਏ ਸੀ, ਉਹਨਾਂ ਦਾ ਬੱਚਾ ਹੈਂਡੀਕੈਪ ਸੀਗਾ ਲੱਤ ਤੋਂ।
ਹੂੰ
ਉਹ ਕਹਿੰਦੇ ਮੈਂ ਮੇਰਾ ਬੱਚੇ ਨੇ ਵੀਡੀਓ ਤੁਹਾਡੀ ਲਾਈਕ ਸ਼ੇਅਰ ਕੀਤੀ ਹੈ।
ਹੂੰ
ਮੈਂ ਕਿਹਾ ਮੈਡਮ ਉਹ ਹੈਂਡੀਕੈਪ ਹੈ, ਕੋਈ ਗੱਲ ਨਹੀਂ, ਤੁਸੀਂ ਉਹਦੇ ਲਈ ਵੀ ਲੈ ਜਾਓ।
ਹੂੰ
ਇਹ ਉਹਨਾਂ ਨੇ ਛੱਬੀ ਰੁਪਏ ਪਾਏ ਆ ਮੈਡਮ। ਬਾਕੀ ਇਹ ਦੇਖੋ ਤੇਰਾਂ ਰੁਪਏ, ਤੇਰਾਂ ਰੁਪਏ, ਤੇਰਾਂ ਰੁਪਏ, ਤੇਰਾਂ ਰੁਪਏ, ਤੇਰਾਂ ਰੁਪਏ।
ਹੂੰ
ਮੈਡਮ ਜਿੱਥੇ ਤੁਸੀਂ ਚੈੱਕ ਕਰੀ ਚੱਲੋ, ਇਹ ਸਾਰੀ ਅਸੀਂ ਤੇਰਾਂ ਤੇਰਾਂ ਰੁਪਏ ਦੇ ਦਿੱਤੀਆਂ। ਜੇ ਤੁਸੀਂ ਵੀਡੀਓ ਕਹੋ ਤਾਂ ਤੁਹਾਨੂੰ ਮੈਂ ਵੀਡੀਓ ਵੀ ਦਿਖਾ ਦੇਣਾ ਜੀ, ਜਿਹਦੇ 'ਚ ਅਸੀਂ ਦੇਖੋ ਤੇਰਾਂ ਤੇਰਾਂ ਰੁਪਏ ਦੀਆਂ ਸ਼ਰਟਾਂ।
ਹੂੰ ਜੀ। ਵੀਰੇ, ਆਪਣੇ ਵੱਲੋਂ ਤੁਸੀਂ ਇੱਕ ਨੋਬਲ ਕਾਜ਼ ਕਰਨ ਲੱਗੇ ਸੀ, ਇੱਕ ਧਾਰਮਿਕ ਕੰਮ ਕਰਨ ਲੱਗੇ ਸੀ ਨਾ ਵੀ ਮੈਂ ਬਾਬੇ ਨਾਨਕ ਦਾ ਪੁਰਬ ਹੈ ਤੇ ਮੈਂ ਤੇਰਾਂ ਤੇਰਾਂ ਦਾ ਲੰਗਰ ਲਾਣਾ ਹੈ। ਪਰ ਉਹ ਟਰੋਲਿੰਗ ਦਾ ਜਦੋਂ ਸਾਹਮਣਾ ਕਰਨਾ ਪਿਆ ਤੁਹਾਨੂੰ, ਹੁਣ ਮਨ ਦੇ ਵਿੱਚ ਕੀ ਆ ਰਿਹਾ ਵੀ ਜਦੋਂ ਲੋਕ ਇੰਨੇ ਲੋਕਾਂ ਨੇ ਤੁਹਾਨੂੰ ਡੀਫੇਮ ਕੀਤਾ ਹੈ ਤੇ ਕੀ ਮਨ 'ਚ ਕੀ ਆਇਆ?
ਹਾਂਜੀ ਮੈਡਮ, ਤੁਸੀਂ ਪਹਿਲਾਂ ਵੀ- ਪਹਿਲਾਂ ਵੀਡੀਓ ਦੇਖੋ ਮੈਡਮ। ਇਹ ਦੇਖੋ, ਇਹ ਸਾਰੇ ਬੰਦੇ ਤੇਰਾਂ ਤੇਰਾਂ ਰੁਪਏ ਦੀਆਂ ਸ਼ਰਟਾਂ ਲੈ ਕੇ ਜਾ ਰਹੇ ਨੇ। ਇਹ ਇਹ ਕੱਲ ਕੱਲ ਮੈਡਮ, ਜਦੋਂ ਕੱਲ ਅਸੀਂ ਤੇਰਾਂ ਤੇਰਾਂ ਰੁਪਏ ਦਾ ਲੰਗਰ ਲਾਇਆ, ਤੁਸੀਂ
ਇਹ ਕਦੋਂ ਦੀ ਇਹ ਕਦੋਂ ਦੀ ਹੈ? ਜਦੋਂ ਤੁਸੀਂ ਤਾਂ ਕਹਿ ਰਹੇ ਦੁਕਾਨ ਨਹੀਂ ਖੋਲਣ ਦਿੱਤੀ, ਇਹ ਕਦੋਂ ਦੀ ਹੈ? ਬਾਅਦ ਦੀ ਹੈ?
ਮੈਂ ਦੱਸਿਆ ਨਾ, ਜਦੋਂ ਮੀਡੀਆ ਵਾਲੇ ਆਏ, ਮੀਡੀਆ ਵਾਲਿਆਂ ਨੇ ਕਿਹਾ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ।
ਉਸ ਤੋਂ ਬਾਅਦ ਦੀ?
ਉਹ ਦੇਖੋ ਅਸੀਂ ਸਾਰਿਆਂ ਨੂੰ ਤੇਰਾਂ ਤੇਰਾਂ ਰੁਪਏ ਦੀਆਂ ਸ਼ਰਟਾਂ ਦਿੱਤੀਆਂ ਮੈਡਮ।
ਹੂੰ
ਅਸੀਂ ਕੋਈ ਵੀ ਐਸਾ ਝੂਠ ਨਹੀਂ ਬੋਲ ਰਹੇ, ਵਿੱਚ ਲਾਈਵ ਚੱਲ ਰਿਹਾ ਪੂਰਾ। ਦੇਖੋ ਤੇਰਾਂ ਤੇਰਾਂ ਰੁਪਏ ਦੀ ਅਸੀਂ ਲੋਕਾਂ ਨੂੰ ਸ਼ਰਟਾਂ ਦੇ ਕੇ ਆ। ਇਹ ਵੀ ਪ੍ਰੈਸ ਰਿਪੋਰਟਰ ਨੇ ਆ ਜਿਹੜੇ ਖੜੇ ਨੇ, ਇਹ ਵੀ ਪ੍ਰੈਸ ਤੋਂ ਆ ਬੰਦਾ।
ਹੂੰ
ਇਹ ਇਹਨੇ ਗਰੰਟੀ ਲਿੱਤੀ ਕਿ ਮੈਂ ਬੈਠਾ ਵਾਂ, ਜੇ ਕੋਈ ਦਿੱਕਤ ਆਈ ਤਾਂ ਅਸੀਂ ਬੈਠੇ ਹਾਂ। ਮੈਡਮ ਇਹਨਾਂ ਨੇ ਬਾਹਰ ਡਿਊਟੀ ਦਿੱਤੀ ਹੈ।
ਹੂੰ
ਦੇਖੋ ਸਭ ਨੂੰ ਤੇਰਾਂ ਤੇਰਾਂ ਰੁਪਏ ਦੀਆਂ ਅਸੀਂ ਸ਼ਰਟਾਂ ਦਿੱਤੀਆਂ ਜੀ।
ਹੂੰ ਨਹੀਂ ਹੂੰ
ਅਸੀਂ ਕਿੱਥੇ ਝੂਠ ਆ ਮੈਡਮ? ਪਤਾ ਗੱਲ ਕੀ ਹੈ ਜੀ, ਇੰਸਟਾਗ੍ਰਾਮ ਤੇ ਸੋਸ਼ਲ ਮੀਡੀਆ ਤੇ ਕਈ ਲੋਕ ਫਾਲਤੂ ਹੀ ਕਿਸੇ ਨੂੰ ਬਦਨਾਮ ਕਰਨ ਵਾਸਤੇ ਬੈਠੇ ਆ। ਦੇਖੋ ਤੁਹਾਨੂੰ ਲਾਈਵ ਦਿਖਾ ਰਿਹਾ ਮੈਡਮ, ਤੇਰਾਂ ਤੇਰਾਂ ਰੁਪਏ ਦੀਆਂ ਸ਼ਰਟਾਂ ਅਸੀਂ ਦਿੱਤੀਆਂ ਜੀ।
ਕੀ ਲੱਗਦਾ ਕੀ ਲੱਗਦਾ ਕਿਸੇ ਨੇ ਰੰਜਿਸ਼ ਕੱਢੀ ਹੈ?
ਮੈਡਮ ਰੰਜਿਸ਼ ਨਹੀਂ ਕੱਢੀ, ਮੈਂ ਦੱਸਦਾ ਜੀ। ਇੱਕ ਦੋ ਬੰਦੇ ਨੇ, ਕੋਈ ਇੱਕ ਪਟਿਆਲੇ ਤੋਂ ਆਇਆ ਸੀਗਾ, ਉਹ ਮੈਨੂੰ ਕਹਿੰਦਾ ਸੀ ਮੈਨੂੰ ਸੌ ਪੀਸ ਦੇ ਦੇ।
ਹੂੰ ਹੂੰ
ਇੱਕ ਹਰਿਆਣੇ ਤੋਂ ਆਇਆ ਸੀ, ਕਹਿੰਦਾ ਸੀ ਮੈਨੂੰ ਤਿੰਨ ਪੀਸ ਦੇ ਦੇ, ਉਹ ਤਿੰਨ ਸੌ ਪੀਸ ਦੇ ਦੇ।
ਹੂੰ ਜੀ।
ਮੈਂ ਕਿਹਾ ਵੀਰੇ ਅਸੀਂ ਲੰਗਰ ਲਾਇਆ, ਅਸੀਂ ਇੱਕ ਬੰਦੇ ਨੂੰ ਇੱਕ ਪੀਸ ਹੀ ਦੇਣਾ, ਅਸੀਂ ਨਹੀਂ ਦੇ ਸਕਦੇ।
ਹੂੰ ਜੀ।
ਬਸ ਮੈਡਮ ਉਹਨਾਂ ਨੇ ਕੀ ਕੀਤਾ, ਅਸੀਂ ਦੁਕਾਨ ਨਹੀਂ ਖੋਲ੍ਹੀ ਹੋਈ ਸੀ, ਅਸੀਂ ਦੁਕਾਨ ਦੇ ਬਾਹਰ ਖੜ੍ਹੇ ਸੀ।
ਹੂੰ
ਉਹ ਜਿਹੜੇ ਬੰਦੇ ਨੇ ਇਹ ਵੀਡੀਓ ਮੇਨ ਪਵਾਈ ਹੈ ਨਾ ਮੈਡਮ, ਉਹ ਇੰਸਟਾਗ੍ਰਾਮ 'ਤੇ ਅਤੇ ਸੋਸ਼ਲ ਮੀਡੀਆ 'ਤੇ ਨਾ ਬਹੁਤ ਐਕਟਿਵ ਹੈ।
ਓਕੇ।
ਉਹਨੇ ਸਾਡੀ ਨਾ ਜਾਣ ਕੇ ਬੰਦ ਦੁਕਾਨ ਦੀ ਵੀਡੀਓ ਬਣਾ ਕੇ ਅਤੇ ਪੋਸਟ ਪਾਤੀ ਜੀ ਕਿ ਹਾਂ ਵੀ ਇਹ ਲੋਕਾਂ ਨੂੰ ਧੋਖਾ ਦੇ ਰਿਹਾ।
ਹੂੰ
ਬਸ ਵੀਡੀਓ ਮੈਡਮ ਉੱਥੋਂ ਤੋਂ ਉੱਥੋਂ ਵਾਇਰਲ ਹੋ ਗਈ।
ਹੂੰ
ਜੇ ਉਹ ਸੌ ਪੀਸ ਮੰਗਦਾ ਸੀ, ਮੈਂ ਉਹਨੂੰ ਸੌ ਪੀਸ ਦੇ ਦਿੰਦਾ ਅਤੇ ਮੈਡਮ ਸ਼ਾਇਦ ਵੀਡੀਓ ਨਾ ਪੈਂਦੀ।
ਹੂੰ ਹੂੰ
ਮੈਂ ਗੁਰੂ ਦਾ ਲੰਗਰ ਕਰਕੇ ਇੱਕ ਬੰਦੇ ਨੂੰ ਇੱਕ ਪੀਸ ਦੇਣਾ ਸੀਗਾ, ਉਹ ਦਿੱਤਾ ਵਾ।
ਹੂੰ
ਉਹ ਉੱਥੇ ਮੈਂ ਗਲਤ ਹੋ ਗਿਆ। ਜੇ ਮੈਂ ਉਹਨੂੰ ਸੌ ਦੇ ਦਿੰਦਾ ਮੈਡਮ, ਇੰਨਾ ਕੁਝ ਹੋਣਾ ਹੀ ਨਹੀਂ ਸੀਗਾ ਜੀ।
ਤੁਸੀਂ ਆਪਣੀ ਸ਼ਰਧਾ ਪ੍ਰਗਟਾ ਰਹੇ ਸੀ ਸੰਗਤ ਦੇ ਪ੍ਰਤੀ ਤੀਹ ਤੇਰਾਂ ਤੇਰਾਂ ਦਾ ਲੰਗਰ ਲਾ ਕੇ, ਹੁਣ ਮਨ ਦੇ ਵਿੱਚ ਕੀ ਭਾਵ ਆ ਰਹੇ ਨੇ ਵੀ ਆਪਣੇ ਵੱਲੋਂ ਤਾਂ ਤੁਸੀਂ ਵਧੀਆ ਕੰਮ ਕਰ ਰਹੇ ਸੀ, ਵਧੀਆ ਕਾਰਜ ਕਰ ਰਹੇ ਸੀ ਕਿ ਕਿਸੇ ਦੀ ਮਦਦ ਹੋ ਜੇ, ਪਰ ਹੁਣ ਮਨ ਦੇ ਵਿੱਚ ਕੀ ਭਾਵ ਨੇ?
ਹਾਂਜੀ ਮੈਂ ਮੈਡਮ ਮੈਂ ਸੋਚ ਲਿਆ ਜੀ ਅੱਜ ਤੋਂ ਬਾਅਦ ਆਪਾਂ ਲੰਗਰ ਵਾਲੇ ਪਾਸੇ ਨਹੀਂ ਜਾਣਾ। ਕੋਈ ਲੋੜਵੰਦ ਬੱਚਾ ਹੋਊਗਾ ਜਿਹਦੇ ਮਾਂ ਪਿਓ ਨਹੀਂ ਹੈਗੇ ਜਾਂ ਫੀਸ ਭਰਨ ਤੋਂ ਅਸਮਰਥ ਨੇ, ਆਪਾਂ ਉਹਨਾਂ ਦੀ ਫੀਸ ਭਰ ਦਾਂਗੇ। ਕਿਸੇ ਧੀ ਭੈਣ ਦਾ ਵਿਆਹ ਵਾ, ਅਗਰ ਉਹਨਾਂ ਕੋਲ ਨਹੀਂ ਹੈਗਾ, ਜੇ ਜਿੰਨਾ ਜੋਗਾ ਮੈਂ ਹੈਗਾ, ਮੈਂ ਨਹੀਂ ਕਹਿੰਦਾ ਮੈਂ ਕੋਈ ਕਰੋੜਪਤੀ ਜਾਂ ਖਰਬਪਤੀ ਆ, ਚਾਹੇ ਮੇਰੇ ਕੋਲ ਸੌ ਰੁਪਇਆ ਬਣਿਆ ਸੌ ਰੁਪਇਆ, ਹਜ਼ਾਰ ਬਣਿਆ ਹਜ਼ਾਰ ਬਣਿਆ, ਲੱਖ ਬਣਿਆ ਲੱਖ, ਮੈਂ ਜੋ ਸੇਵਾ ਹੋਊਗੀ ਉੱਧਰ ਕਰ ਦੂੰਗਾ। ਪਰ ਅੱਜ ਤੋਂ ਬਾਅਦ ਮੈਡਮ ਮੈਂ ਇੱਦਾਂ ਦਾ ਕੰਮ ਨਹੀਂ ਕਰੂੰਗਾ ਕਿ ਜਿਹਦੇ ਕਰਕੇ ਭਲਾ ਵੀ ਕੀਤਾ ਤੇ ਸਜ਼ਾ ਵੀ ਭੁਗਤੀ ਜੀ।
ਹੂੰ ਅ, ਅਕਸਰ ਲੋਕ ਕਹਿੰਦੇ, ਸਿਆਣੇ ਕਹਿੰਦੇ ਹੁੰਦੇ, ਦਾਨ ਦੋ ਤੇ ਉੱਥੇ ਦੋ ਜਿੱਥੇ ਲੇਖੇ ਲੱਗੇ। ਅ, ਦਾਨ ਦੋ ਸੋਚ ਵਿਚਾਰ ਕੇ ਦੋ, ਕਿਤੇ ਅ, ਤੁਹਾਡਾ ਦਾਨ ਗਲਤ ਪਾਸੇ ਨਾ ਲੱਗੇ। ਤੂੰ ਤੁਹਾਡੇ ਨਾਲ ਇਦਾਂ ਹੀ ਮੇਰੇ ਹਿਸਾਬ ਨਾਲ ਵਾਕਿਆ ਹੋ ਗਿਆ ਕਿ ਤੁਸੀਂ ਦਾਨ ਦਿੱਤਾ ਆਪਣੇ ਵੱਲੋਂ, ਅ, ਇੱਕ ਸ਼ਰਧਾ ਭਾਵਨਾ ਲੰਗਰ ਲਗਾਉਣਾ ਚਾਹਿਆ, ਪਰ ਤੁਸੀਂ ਉ- ਉਲਟਾ ਤੁਹਾਨੂੰ ਬਦਨਾਮੀ ਖੱਟਣੀ ਪਈ।
ਮੈਡਮ ਮੈਂ ਦਾਨ ਨਹੀਂ ਕੀਤਾ, ਮੈਂ ਆਪਣੀ ਸ਼ਰਧਾ ਪ੍ਰਗਟਾਈ ਕਿ ਤੇਰਾਂ ਤੇਰਾਂ ਰੁਪਏ ਦੇ ਵਿੱਚ ਮਤਲਬ ਸੰਗਤ ਨੂੰ ਕੋਈ ਚੀਜ਼ ਦਿੱਤੀ ਜਾਵੇ ਬਾਬੇ ਨਾਨਕ ਦੇ ਜਨਮ ਦਿਹਾੜੇ ਨੂੰ ਮਨਾ ਕੇ।
ਹੂੰ
ਦੇਖੋ, ਅਗਰ ਮੈਂ ਗਲਤ ਕੀਤਾ ਹੋਊਗਾ ਤੇ ਬਾਬੇ ਨਾਨਕ ਤੋਂ ਵੱਡਾ ਨਾ ਮੀਡੀਆ ਵਾਲੇ ਨੇ, ਨਾ ਪੁਲਿਸ ਮਹਿਕਮਾ ਤਾਂ ਕੋਈ ਹੈ।
ਬਿਲਕੁਲ ਜੀ।
ਜੇ ਮੈਂ ਗਲਤ ਕੀਤਾ ਹੋਊਗਾ ਤੇ ਬਾਬਾ ਨਾਨਕ ਮੇਰੇ ਨਾਲ ਮਾੜਾ ਕਰੂਗਾ। ਜੇ ਮੈਂ ਗਲਤ ਨਹੀਂ ਕੀਤਾ ਹੋਊਗਾ ਤੇ ਜਿਹੜੇ ਬੰਦੇ ਨੇ ਇਹ ਵੀਡੀਓ ਨੂੰ ਜ਼ਿਆਦਾ ਇੱਦਾਂ ਘੁਮਾ ਫਿਰਾ ਕੇ ਪੇਸ਼ ਕੀਤਾ, ਤੇ ਬਾਬਾ ਨਾਨਕ ਤਾਂ ਮੇਰਾ ਵੀ ਹੈ ਤੇ ਬਾਬਾ ਨਾਨਕ ਉਹਦਾ ਵੀ ਹੈ।
ਹੂੰ
ਜੋ ਕਰੇਗਾ ਮੈਡਮ ਉਹ ਸੋ ਭਰੇਗਾ।
ਮਨ 'ਚ ਕੋਈ ਪਛਤਾਵਾ ਨਹੀਂ ਹੈ?
ਪਛਤਾਵਾ ਨਹੀਂ ਹੈ, ਬਸ ਮੈਂ ਇੱਕ ਗੱਲ ਜਾ ਕਹਿਣਾ ਚਾਹੁੰਦਾ ਭਾਜੀ ਮੈਡਮ ਕਿ ਮੇਰੀ ਸੋਚ ਇਹ ਆ, ਉਹ ਮੇਰਾ ਦਿਲ ਇਹ ਕਹਿੰਦਾ ਕਿ ਜੇ ਸਿੱਖ ਸਿੱਖ ਨੂੰ ਨਾ ਮਰੇ ਤੇ ਸਿੱਖ ਕੌਮ ਕਦੇ ਨਾ ਹਾਰੇ।
ਬਿਲਕੁਲ।
ਜਿਹਨੇ ਇਹ ਵੀਡੀਓ ਪਾਈ ਆ ਨਾ, ਉਹ ਵੀ ਇੱਕ ਸਿੱਖ ਹੈ। ਉਹਨੂੰ ਇਹ ਨਹੀਂ ਪਤਾ ਕਿ ਗੁਰੂ ਨਾਨਕ ਦੇਵ ਜੀ ਦਾ ਹੈਪੀ ਬਰਥਡੇ ਹੈ ਕਿ ਗੁਰਪੁਰਬ ਹੈ।
ਹੂੰ
ਉਹ ਵੀਡੀਓ 'ਚ ਕਹਿ ਰਿਹਾ ਅੱਜ ਗੁਰੂ ਨਾਨਕ ਦੇਵ ਜੀ ਦਾ ਹੈਪੀ ਬਰਥਡੇ ਹੈ। ਹੈਪੀ ਬਰਥਡੇ ਬੰਦੇ ਦਾ ਹੁੰਦਾ, ਉਹਦਾ ਗੁਰਪੁਰਬ ਹੈ। ਲੋਕਾਂ ਨੂੰ ਸਮਝਣਾ ਚਾਹੀਦਾ ਇਹ ਗੱਲ ਨੂੰ।
ਹੂੰ ਤੇ ਅ, ਵੀਰੇ ਹੁਣ ਜਿਹੜੇ ਲੋਕਾਂ ਨੇ ਤੁਹਾਨੂੰ ਅ, ਬਦਨਾਮ ਕੀਤਾ ਹੈ, ਉਹਨਾਂ ਨੂੰ ਕੋਈ ਇੱਕ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਕਿਹਾ ਵੀਰੇ ਬਦਨਾਮ ਕਰ ਬਦਨਾਮ ਕਰਨ ਵਾਲੇ ਲੋਕ ਕੌਣ ਨੇ? ਕੋਈ ਕਿਸੇ ਨੂੰ ਬਦਨਾਮ ਨਹੀਂ ਕਰ ਸਕਦਾ, ਪਰਮਾਤਮਾ ਕਰਦਾ ਜੋ ਕਰਦਾ। ਵਾਹਿਗੁਰੂ ਆਪੇ ਭਲਾ ਕਰੂਗਾ। ਜਿਹਨੇ ਮਾੜਾ ਕੀਤਾ ਰੱਬ ਉਹਦਾ ਵੀ ਭਲਾ ਕਰੇ, ਜਿਹਨੇ ਚੰਗਾ ਕੀਤਾ ਰੱਬ ਉਹਦਾ ਵੀ ਭਲਾ ਕਰੇ।
ਕਈ ਵਾਰੀ ਵੀਰੇ ਇਦਾਂ ਵੀ ਹੁੰਦਾ ਨਾ ਵੀ ਜਦੋਂ ਬਦਨਾਮੀ ਦੇ ਵਿੱਚ ਵੀ ਨਾਮ ਹੋ ਜਾਂਦਾ, ਵੀ ਇਦਾਂ ਦਾ ਰਸ਼ ਤਾਂ ਤੁਸੀਂ ਦੇਖ ਸਕਦੇ ਹੋ, ਲੋਕਾਂ ਦੇ ਲੋਕ ਸੋਚਦੇ ਰਹਿ ਜਾਂਦੇ ਵੀ ਰਸ਼ ਹੋਵੇ ਇਦਾਂ ਦਾ, ਪਰ ਤੁਹਾਡੀ ਦੁਕਾਨ ਤੇ ਇਦਾਂ ਦਾ ਰਸ਼ ਹੋਇਆ, ਪਰ ਬਸ਼ਰਤੇ ਬਦਨਾਮੀ ਵੀ ਹੋਈ।
ਹਾਂਜੀ ਜੀ, ਬਦਨਾਮੀ ਛੱਡੋ ਜੀ, ਮੇਰੇ ਆਂਢ ਗੁਆਂਢ ਵਾਲੇ ਬੜੇ ਖੁਸ਼ ਨੇ। ਇੱਥੇ ਗਾਹਕ ਨਹੀਂ ਚੜਦਾ ਸੀਗਾ, ਪੰਜ ਸੱਤ ਹਜ਼ਾਰ ਬੰਦਾ ਕੱਲ੍ਹ ਇੱਕੋ ਦਿਨ 'ਚ ਹੀ ਆ ਗਿਆ। ਉਹ ਤਾਂ ਅਰਦਾਸਾਂ ਕਰਦੇ ਪਏ ਕਿ ਇੱਦਾਂ ਦਾ ਕੰਮ ਰੋਜ਼ ਹੋਵੇ, ਪੰਜ ਸੱਤ ਹਜ਼ਾਰ ਬੰਦਾ ਆਵੇ, ਘੱਟੋ ਘੱਟ ਮਾਰਕੀਟ ਤਾਂ ਤਰੱਕੀ 'ਚ ਜਾਵੇ ਜੀ।
ਅੱਛਾ, ਮਤਲਬ ਕਿਤੇ ਨਾ ਕਿਤੇ ਤੁਸੀਂ ਆਪਣੀ ਮਾਰਕੀਟ ਦੇ ਵਿੱਚ ਵੀ ਸਹਿਯੋਗ ਦਿੱਤਾ ਤੁਸੀਂ।
ਮੈਡਮ ਮੈਂ ਕੀ ਸਹਿਯੋਗ ਸਭ ਕਰਨ ਵਾਲਾ ਜੀ, ਕਰਨ ਕਰਾਵਣ ਆਪੇ ਆਪ, ਮਾਨਸ ਕੇ ਕਿਛ ਨਾਹੀ ਹਾਥ, ਸਭ ਪਰਮਾਤਮਾ ਕਰਾਉਣ ਵਾਲਾ ਜੀ, ਅਸੀਂ ਕੌਣ ਆ ਕਰਨ ਵਾਲੇ?
ਹਾਂ।
ਜੇ ਸਾਡੇ 'ਚ ਸੇਵਾ ਆਈ ਸੀ ਉਹ ਵੀ ਪਰਮਾਤਮਾ ਨੇ ਕਰਾਈ ਹੈ। ਜੇ ਇਹ ਕੁਛ ਹੋਇਆ ਇਹ ਵੀ ਇਹਦੇ 'ਚ ਵੀ ਪਰਮਾਤਮਾ ਦੀ ਰਜ਼ਾ, ਜਿਹਦੇ 'ਚ ਉਹਦੀ ਰਜ਼ਾ ਮੈਡਮ ਉਹਦੇ 'ਚ ਹੀ ਮਜ਼ਾ। ਬਸ ਪਰਮਾਤਮਾ ਜੋ ਕਰੇਗਾ ਚੰਗਾ ਕਰੇਗਾ।
ਹੂੰ
ਅਸੀਂ ਨਾ ਦਿਮਾਗ 'ਤੇ ਕੱਲ੍ਹ ਬੋਝ ਪਾਇਆ ਅਤੇ ਨਾ ਅੱਜ ਪਾਉਣਾ। ਮੇਰੇ ਵੱਲੋਂ ਕੋਈ ਪੰਜ ਸੌ ਕਮੈਂਟ ਹੋਰ ਕਰਦੇ ਜਾਂ ਪੰਜ ਸੌ ਲਾਈਕ ਹੋਰ ਕਰਦੇ, ਨਾ ਅਸੀਂ ਕਮੈਂਟ ਪੜ੍ਹਨੇ ਨੇ ਨਾ ਲਾਈਕ ਕਰਨੇ ਆ। ਆਪਾਂ ਜਿਹੜੀ ਸੇਵਾ ਕਰਨੀ ਉਹ ਕਰਦੇ ਹੀ ਰਹਿਣਾ ਵਾ।
ਜੀ
ਦੇਖੋ, ਕਿਸੇ ਨੂੰ ਸੇਵਾ ਕਰਦੇ ਹੋਏ ਕੋਈ ਦੇਖ ਕੇ ਬਰਦਾਸ਼ਤ ਨਹੀਂ ਕਰਦਾ, ਕਿਉਂਕਿ ਜੋ ਆਪ ਨਹੀਂ ਕਰ ਸਕਦੇ ਉਹ ਕਿਸੇ ਨੂੰ ਕਰਨ ਵੀ ਨਹੀਂ ਦਿੰਦੇ ਜੀ।
ਤੁਸੀਂ ਇੱਕਦਮ ਕਿਹਾ ਮੈਂ ਘੱਟੋ ਘੱਟ ਦੋ ਚਾਰ ਹਜ਼ਾਰ ਬੰਦਾ ਬਾਹਰ ਪਹੁੰਚ ਗਿਆ, ਦੇਖ ਕੇ ਇੱਕ ਵਾਰ ਕੀ ਰਿਐਕਸ਼ਨ ਸੀ ਤੁਹਾਡਾ?
ਮੈਡਮ ਰਿਐਕਸ਼ਨ ਇੱਦਾਂ ਸੀਗਾ ਕਿ ਪਹਿਲਾਂ ਤਾਂ ਨਾ ਇੱਥੇ ਰੌਲਾ ਪੈ ਗਿਆ ਕਿ ਮੋਟਰਸਾਈਕਲ ਚੱਕੇ ਗਏ।
ਹੂੰ
ਮੈਡਮ ਦੋ ਮੋਟਰਸਾਈਕਲ ਚੱਕੇ ਗਏ, ਇੱਕ ਮੁੰਡਾ ਪਬਲਿਕ ਨੇ ਫੜ ਲਿਆ, ਇੱਕ ਮੋਟਰਸਾਈਕਲ ਲੈ ਕੇ ਭੱਜ ਗਿਆ।
ਹੂੰ ਹੂੰ
ਉਹਨੂੰ ਉਹਨਾਂ ਨੇ ਬਹੁਤ ਕੁੱਟਿਆ, ਥੱਪੜ ਥੁੱਪੜ ਮਾਰੇ।
ਹੂੰ
ਦੋ ਲੇਡੀਜ਼ ਮੈਡਮ ਲੜ ਪਈਆਂ ਕਿ ਪਹਿਲਾਂ ਮੈਂ ਅੰਦਰ ਜਾਣਾ, ਪਹਿਲਾਂ ਮੈਂ ਅੰਦਰ ਜਾਣਾ। ਇਹ ਉਹ ਲੇਡੀਜ਼ ਨੇ ਧੱਕਾ ਮਾਰਿਆ, ਉਹ ਲੇਡੀਜ਼ ਦਾ ਸਿਰ ਜਿਹੜਾ ਉਹ ਉਹਦੇ ਵਿੱਚ ਵੱਜਿਆ ਸ਼ਟਰ ਦੇ ਵਿੱਚ, ਉਹਦੇ ਇੱਥੇ ਐਡਾ ਮੋਟਾ ਟੋਇਆ ਜਿਹਾ ਪੈ ਗਿਆ ਤੇ ਨਾਲ ਉਹਦੇ ਖੂਨ ਜਿਹਾ ਨਿਕਲਣ ਲੱਗ ਪਿਆ।
ਅੱਛਾ।
ਉਸ ਤੋਂ ਬਾਅਦ ਇੱਕ ਲੇਡੀਜ਼ ਮੈਡਮ ਭੱਜ ਕੇ ਫਰੰਟ ਤੇ ਆਈ, ਤੁਸੀਂ ਵੀਡੀਓ ਚੈੱਕ ਕਰਿਓ, ਨਿਊਜ਼ ਅਠਾਰਾਂ ਵਾਲਿਆਂ ਨੇ ਚਲਾਈ ਆ। ਉਹ ਲੇਡੀਜ਼ ਇੱਧਰ ਆਈ, ਉਹਦੇ ਉੱਪਰ ਸਕੋਰਪੀਓ ਵਾਲੇ ਨੇ, ਮਤਲਬ ਇੰਨੀ ਭੀੜ ਸੀ, ਸਕੋਰਪੀਓ ਵਾਲਾ ਗੱਡੀ ਕੱਢ ਕੱਢਣ ਲੱਗਾ, ਉਹਦੇ ਪੈਰ ਤੇ ਚੜ ਗਈ।
ਹੂੰ
ਮੈਡਮ ਉਹ ਲੇਡੀਜ਼ ਐਟ ਪ੍ਰੈਜ਼ੈਂਟ ਵੀ ਬੱਗਾ ਹਸਪੀਟਲ ਦੇ ਵਿੱਚ ਐਡਮਿਟ ਆ, ਉਹਦੀਆਂ ਲੱਤਾਂ ਦੀਆਂ ਨਾੜਾਂ ਟੁੱਟ ਗਈਆਂ।
ਅੱਛਾ।
ਹੁਣ ਸਾਨੂੰ ਪੁਲਿਸ ਵਾਲੇ ਕਹਿ ਰਹੇ ਨੇ ਕਿ ਮਤਲਬ ਇੱਥੇ ਇੰਨਾ ਮਾਹੌਲ ਖਰਾਬ ਹੋ ਰਿਹਾ ਤੇ ਤੁਸੀਂ ਦੁਕਾਨ ਮਤਲਬ ਇਹਨਾਂ ਨੂੰ ਕਿੱਦਾਂ ਕੰਟਰੋਲ ਕਰੋਗੇ?
ਓਕੇ। ਹੂੰ
ਮੈਡਮ ਅਸੀਂ ਫਿਰ ਦੁਕਾਨ ਕਿੱਦਾਂ ਖੋਲ ਦਿੰਦੇ?
ਹੂੰ
ਦੋ ਮੋਟਰਸਾਈਕਲ ਚੋਰੀ ਹੋ ਗਏ, ਚਾਰ ਪੰਜ ਬੰਦਿਆਂ ਦੇ ਥੱਪੜ ਥੱਪੜ ਪੈ ਗਏ। ਇੱਕ ਆਂਟੀ ਦੇ ਵਿਚਾਰੇ ਦੇ, ਉਹ ਵੀ ਮੇਰੀ, ਉਹ ਵੀ ਕਿਸੇ ਦੀ ਮਾਂ ਹੋਏਗੀ, ਕਿਸੇ ਦੀ ਭੈਣ ਹੋਏਗੀ, ਉਹਦਾ ਲੱਤ ਲੱਤ ਟੁੱਟ ਗਈ ਉਹਦੇ ਵਿਚਾਰੇ ਦੇ।
ਹੂੰ ਬਿਲਕੁਲ ਬਿਲਕੁਲ
ਤੇਰਾਂ ਰੁਪਏ ਦੀ ਸ਼ਰਟ ਦੇ ਵਿੱਚ ਉਹਦਾ ਤੇਰਾਂ ਹਜ਼ਾਰ ਦਾ ਨੁਕਸਾਨ ਹੋ ਗਿਆ, ਕੌਣ ਦਊਗਾ?
ਬਿਲਕੁਲ ਬਿਲਕੁਲ ਬਿਲਕੁਲ
ਤੇ ਜੇ ਮੈਂ ਦੁਕਾਨ ਉਸ ਟਾਈਮ ਉਹ ਮੈਂ ਦੁਕਾਨ ਖੋਲ੍ਹੀ ਆ ਘੰਟੇ ਬਾਅਦ, ਕਿਉਂਕਿ ਮੈਨੂੰ ਜਦੋਂ ਪੂਰਾ ਪ੍ਰਸ਼ਾਸਨ ਵੱਲੋਂ ਸਹਿਯੋਗ ਮਿਲਿਆ ਮੈਂ ਤਾਂ ਦੁਕਾਨ ਖੋਲ੍ਹੀ ਆ। ਜੇ ਮੈਂ ਬਿਨਾਂ ਪ੍ਰਸ਼ਾਸਨ ਦੇ ਸਹਿਯੋਗ ਤੋਂ ਮੈਡਮ ਮੈਂ ਦੁਕਾਨ ਮੈਂ ਖੋਲ੍ਹ ਦਿੰਦਾ ਨਾ, ਤੇ ਮੈਂ ਕਹਿੰਦਾ ਕਿ ਕੋਈ ਨਾ ਕੋਈ ਵਾਰਦਾਤ ਹੋਣੀ ਸੀ ਤੇ ਸਾਰੀ ਗੱਲ ਮੇਰੇ ਤੇ ਆ ਜਾਣੀ ਸੀ ਕਿ ਇਹ ਬੰਦੇ ਨੇ ਇਹ ਸੇਲ ਕੀ ਲਾਈ ਆ, ਤੇਰਾਂ ਤੇਰਾਂ ਰੁਪਏ ਲੰਗਰ ਲਾਇਆ ਤੇ ਇਹਦੇ ਕਰਕੇ ਹੋਇਆ।
ਬਿਲਕੁਲ ਬਿਲਕੁਲ
ਤੇ ਮੈਡਮ ਅਸੀਂ ਇਹਦੇ 'ਚ ਹੀ ਸਿਆਣਪ ਸਮਝੀ, ਘੰਟਾ ਲੇ ਆਪਾਂ ਸੇਵਾ ਕਰਨੀ, ਘੰਟਾ ਲੇਟ ਕਰ ਦਾਂਗੇ, ਪਰ ਆਪਾਂ ਮਾਹੌਲ ਤਾਂ ਕੰਟਰੋਲ ਕਰੀਏ ਨਾ।
ਬਿਲਕੁਲ
ਅਸੀਂ ਮਾਹੌਲ ਕੰਟਰੋਲ ਕੀਤਾ, ਬਸ ਇਸੀ ਇਹੀ ਚੀਜ਼ ਨੂੰ ਲੋਕਾਂ ਨੇ ਕੰਟਰੋਵਰਸੀ 'ਚ ਬਦਲ ਕੇ ਤੇ ਸੋਸ਼ਲ ਮੀਡੀਆ ਤੇ ਪਾਤਾ ਕਿ ਦੁਕਾਨਦਾਰ ਆਇਆ ਨਹੀਂ।
ਬਿਲਕੁਲ
ਮੈਂ ਕਿਹਾ ਮੈਡਮ ਇੱਥੇ ਮਾਰਕੀਟ ਦੇ ਵਿੱਚ ਪੰਜਾਹ ਕੈਮਰੇ ਲੱਗੇ ਆ, ਚੈੱਕ ਕਰ ਲਿਓ। ਜੇ ਦੁਕਾਨਦਾਰ ਨੌ ਵੱਜ ਕੇ ਤੀਹ ਮਿੰਟ ਦਾ ਸੇਲ ਦਾ ਕਿਹਾ, ਨੌ ਪੰਦਰਾਂ ਤੇ ਇੱਥੇ ਨਾ ਪਹੁੰਚਿਆ ਹੋਵੇ ਤੇ ਦੁਕਾਨਦਾਰ ਗਲਤ ਆ।
ਬਿਲਕੁਲ।
ਮੈਂ ਪੰਦਰਾਂ ਮਿੰਟ ਪਹਿਲਾਂ ਉਰੇ ਆ ਕੇ ਖੜ ਗਿਆ ਕਿ ਮੈਂ ਜਾ ਕੇ ਲੋਕਾਂ ਨੂੰ ਇੱਥੇ ਹੱਥ ਜੋੜ ਕੇ ਕਿਹਾ ਵੀਰੇ ਕਿ ਪਿੱਛੇ ਪਿੱਛੇ ਹੋ ਕੇ ਖੜੋ, ਅਸੀਂ ਸ਼ਟਰ ਖੋਲ੍ਹਣੇ ਆ ਵਾਰੀ ਵਾਰੀ, ਅਸੀਂ ਪੰਜ ਪੰਜ ਬੰਦੇ, ਸਾਡੇ ਦੋ ਗੇਟ ਨੇ, ਪੰਜ ਬੰਦੇ ਅਸੀਂ ਅੱਗੋਂ ਵਾੜਾਂਗੇ, ਉਹ ਪਿੱਛੋਂ ਕੱਢ ਦਾਂਗੇ, ਫਿਰ ਦੂਸਰੇ ਪੰਜ ਵਾੜਾਂਗੇ। ਮੈਡਮ ਜਦੋਂ ਉਹਨਾਂ ਨੂੰ ਪਤਾ ਲੱਗਿਆ ਦੋ ਗੇਟ ਨੇ, ਇੱਥੇ ਜਿਹੜਾ ਤਿੰਨ ਹਜ਼ਾਰ ਬੰਦਾ ਸੀ, ਪੰਦਰਾਂ ਸੌ, ਪੰਜ ਸੌ, ਚਾਰ ਸੌ ਇੱਥੇ ਰਹਿ ਗਿਆ, ਬਾਕੀ ਸਾਰਾ ਪਿਛਲੇ ਗੇਟ ਤੇ ਚਲਾ ਗਿਆ।
ਹੂੰ
ਹੁਣ ਦੱਸੋ ਮੈਂ ਕੰਧ ਫਾੜ ਕੇ ਤਾਂ ਦੁਕਾਨ ਦੇ ਅੰਦਰ ਵੜਨ ਨਹੀਂ ਲੱਗਾ, ਸ਼ਟਰ ਦੀ ਜਗ੍ਹਾ ਤੋਂ ਹਟਣਗੇ ਤਾਂ ਮੈਂ ਸ਼ਟਰ ਖੋਲਾਂਗਾ ਨਾ।
ਜੀ ਜੀ।
ਆਪਣੀ ਗਲਤੀ ਕੋਈ ਨਹੀਂ ਗਿਣ ਰਿਹਾ, ਜੋ ਕਹਿ ਰਿਹਾ ਦੁਕਾਨਦਾਰ ਨੂੰ ਗਲਤ ਕਹਿ ਰਿਹਾ।
ਤੇਰਾਂ ਤੇਰਾਂ ਦੇ ਲੰਗਰ ਦੀ ਕੀ ਸੱਚਾਈ ਹੈ, ਆਖਿਰ ਉਸ ਵੇਲੇ ਕੀ ਹੋਇਆ ਸੀ? ਆਮ ਜਨਤਾ ਤੋਂ, ਆਸ ਪੜੋਸ ਦੀਆਂ ਦੁਕਾਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਲੋਕਾਂ ਨੇ ਦੇਖਿਆ, ਅਗਰ ਦੇਖਿਆ ਤੇ ਕੀ ਉਹ ਮੰਜ਼ਰ ਸੀਗਾ। ਸਤਿ ਸ਼੍ਰੀ ਅਕਾਲ ਵੀਰੇ।
ਠੀਕ ਹੈ ਜੀ।
ਅ, ਤੁਹਾਡੀ ਦੁਕਾਨ ਬਿਲਕੁਲ ਉਹਨਾਂ ਦੇ ਨਾਲ ਅ, ਹੈਗੀ ਹੈ ਨਾ?
ਥੋੜ੍ਹੀ ਬੈਕ ਸਾਈਡ 'ਤੇ ਪੈ ਜਾਂਦੀ ਹੈ ਮੇਰੀ ਦੁਕਾਨ। ਹਾਂਜੀ।
ਹਾਂਜੀ, ਤੁਸੀਂ ਦੇਖਿਆ ਜਦੋਂ ਉਹਨਾਂ ਦੀ ਦੁਕਾਨ ਦੇ ਬਾਹਰ ਅ, ਦੋ ਹਜ਼ਾਰ ਤੋਂ ਚਾਰ ਹਜ਼ਾਰ ਦੀ ਪਬਲਿਕ ਇਕੱਠੀ ਹੋ ਗਈ, ਤੁਸੀਂ ਦੇਖਿਆ ਕੀ ਮੰਜ਼ਰ ਸੀ ਉਸ ਟਾਈਮ?
ਮੈਂ ਜਦੋਂ ਸ਼ੋਪ ਖੋਲ੍ਹਣ ਵਾਸਤੇ ਆਇਆ, ਤਕਰੀਬਨ ਲੋਕ ਖੜ੍ਹੇ ਤਾਂ ਹੋਏ ਸੀਗੇ, ਹਜ਼ਾਰ ਦੇ ਕਰੀਬ ਤਾਂ ਹੋਣਗੇ ਹੀ ਜਦੋਂ ਖੜ੍ਹੇ ਹੋਏ ਸੀਗੇ ਲੋਕ, ਪੈਨਿਕ ਹੋਏ ਹੋਏ ਸੀਗੇ।
ਹੂੰ
ਪਤਾ ਲੱਗਿਆ ਕਿ ਵੀ ਉਹਨੇ ਦੁਕਾਨ ਨਹੀਂ ਖੋਲ੍ਹੀ ਅਜੇ। ਉਹ ਇਸੇ ਕਰਕੇ ਨਹੀਂ ਖੋਲ੍ਹੀ ਕਿ ਰਸ਼ ਜ਼ਿਆਦਾ ਸੀਗਾ ਅਤੇ ਉਹ ਇਹ ਵੀ ਹੁੰਦਾ ਸੀ ਕਿ ਜਦੋਂ ਲ- ਰਸ਼ ਜ਼ਿਆਦਾ ਹੋਵੇ, ਕੋਈ ਤੋੜ ਭੰਨ ਹੋ ਜਾਵੇ, ਕੋਈ ਚੀਜ਼ ਚੱਕੀ ਜਾਵੇ, ਕੁਛ ਵੀ ਹੋ ਜਾਵੇ, ਅਤੇ ਉਸ ਕਰਕੇ ਫਿਰ ਉਹਨੇ ਥੋੜ੍ਹੀ ਦੇਰ ਬਾਅਦ ਦੁਕਾਨ ਖੋਲ੍ਹੀ ਅਤੇ ਸਮਾਨ ਦਿੱਤਾ ਉਹਨੇ ਸ਼ਰਟਾਂ।
ਹੂੰ ਹੂੰ ਜੀ। ਹੂੰ
ਮੈਂ ਵੀ ਅੰਦਰ ਖੜ੍ਹਾ ਸੀ ਜਦੋਂ ਅੰਦਰ ਸ਼ਰਟਾਂ ਦਿੱਤੀਆਂ, ਮੈਂ ਵੀ ਸੀਗਾ ਜੀ।
ਜੀ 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 ਅ, ਤੁਹਾਨੂੰ ਲੱਗਦਾ ਕਿ ਉਹਨਾਂ ਨੇ, ਜਿਵੇਂ ਲੋਕਾਂ ਨੇ ਟਰੋਲ ਕੀਤਾ ਉਹਨਾਂ ਨੂੰ ਕਿ ਇਹਨਾਂ ਨੇ ਝੂਠ ਬੋਲਿਆ ਬਾਬੇ ਨਾਨਕ ਦੇ ਨਾਂ ਤੇ, ਇਹਨਾਂ ਨੇ ਕੋਈ ਸ਼ਰਟਾਂ ਨਹੀਂ ਵੰਡੀਆਂ, ਤੇ ਤੁਸੀਂ ਪ੍ਰੂਫ ਇਸ ਚੀਜ਼ ਦੇ ਦਿੱਤੀਆਂ ਉਹਨਾਂ ਨੇ?
ਕੋਈ ਹੋਰ ਵੀ ਗੱਲ 'ਤੇ ਬੰਦਾ ਝੂਠ ਬੋਲੇ ਤਾਂ ਬੰਦਾ ਮੰਨਿਆ ਜਾਂਦਾ, ਬਾਬੇ ਦੇ ਨਾਂ 'ਤੇ ਵੈਸੇ ਤਾਂ ਕੋਈ ਵੀ ਨਹੀਂ ਝੂਠ ਬੋਲਦਾ ਜੀ।
ਹੂੰ
ਗੁਰਸਿੱਖ ਪਰਿਵਾਰ 'ਚੋਂ ਨੇ, ਵੈਸੇ ਝੂਠ ਬੋਲਣ ਵਾਲੇ ਨਹੀਂ ਹੈਗੇ।
ਉਹਨਾਂ ਨੇ ਸ਼ਰਟਸ ਦਿੱਤੀਆਂ, ਪਰ ਉਹਨਾਂ ਨੇ ਕਮਿਟਮੈਂਟ ਇਹ ਕੀਤੀ ਸੀ ਅਸੀਂ ਪੰਜਾਹ ਸੱਠ ਦੇਵਾਂਗੇ, ਤੇ ਉਹਨਾਂ ਨੇ ਸੱਤਰ ਅੱਸੀ ਦਿੱਤੀਆਂ ਨੇ ਜੀ, ਕੱਲ੍ਹ ਮੇਰੇ ਸਾਹਮਣੇ ਦਿੱਤੀਆਂ ਨੇ।
ਹੂੰ ਹੂੰ
ਉਹ ਲੋਕਾਂ ਨੇ ਸਮਝਿਆ ਕਿਤੇ ਪਤਾ ਨਹੀਂ ਸਾਰੀਆਂ ਹੀ ਦੁਕਾਨ ਹੀ ਦੇ ਦੇਣੀ ਹੈ ਜਾਂ ਇੰਨੀ ਦੂਰੋਂ ਲੋਕੀ ਚੱਲ ਕੇ ਆ ਗਏ, ਪੈਨਿਕ ਹੋ ਗਏ ਜਾਂ ਕੁਛ ਆ।
ਹੂੰ ਜੀ
ਉਹ ਵੀਡੀਓ ਦੇ ਵਿੱਚ ਮੈਨੂੰ ਸੁਣਨ ਚ ਆਇਆ, ਮੈਂ ਵੀਡੀਓ ਦੇਖੀ ਨਹੀਂ ਗੀ, ਮੈਨੂੰ ਸੁਣਨ ਚ ਆਇਆ ਕਿ ਉਹਨੇ ਇਹ ਵੀ ਕਿਹਾ ਕਿ ਵੀ ਇੱਕ ਇੱਕ ਸਾਰਿਆਂ ਨੂੰ ਮਿਲਣੀ ਹੈ, ਤੇ ਫਿਰ ਜ਼ਿਆਦਾ ਤਾਂ ਲੋਕਾਂ ਦੀ ਗਲਤੀ ਹੈ ਜਿਨ੍ਹਾਂ ਨੇ ਇਕੱਠ ਕੀਤਾ।
ਜੀ ਹੂੰ ਕੁਛ ਤੁਸੀਂ ਦੇਖਿਆ ਜਦੋਂ ਰਸ਼ ਲੱਗੀ ਅ, ਲੱਗਾ ਹੋਇਆ ਸੀ, ਕਿਸੇ ਦੇ ਨਾਲ ਕੋਈ ਇਨਸੀਡੈਂਟ ਹੋਇਆ ਹੋਵੇ, ਕਿਸੇ ਨਾਲ ਕੋਈ?
ਨਹੀਂ, ਮੈਂ ਲੇਟ ਆਇਆ ਸੀ, ਸੁਣਨ ਸੁਣਾਉਣ ਚ ਆਇਆ ਪਰ ਮੇਰੇ ਸਾਹਮਣੇ ਨਹੀਂ ਆਇਆ, ਮੈਂ ਲੇਟ ਆਇਆ ਸੀ ਸ਼ੌਪ।
ਅ, ਅੱਛਾ, ਮਤਲਬ ਤੁਸੀਂ ਆਪਣੀ ਅ- ਅੱਖੀਂ ਦੇਖਿਆ, ਤੁਸੀਂ ਗਵਾਹ ਹੋ ਤੁਸੀਂ ਕਿ ਉਹਨਾਂ ਨੇ ਦਿੱਤੀਆਂ Shirt?
ਮੈਂ ਦੁਕਾਨ ਦੇ ਅੰਦਰ ਸੀਗਾ ਜੀ, ਮੈਂ ਆਪਣੇ ਹੱਥੀਂ ਲਾ ਲਾ ਕੇ ਲੋਕਾਂ ਨੂੰ ਦਿੱਤੀਆਂ ਜੀ ਕਮੀਜ਼ਾਂ।
ਜਿਵੇਂ ਤੁਸੀਂ ਦੇਖਿਆ ਕਿ ਕੱਲ ਭਾਜੀ ਨੇ ਤੇਰਾਂ ਤੇਰਾਂ ਦਾ ਲੰਗਰ ਲਗਾਇਆ, ਤੁਹਾਡੀ ਦੁਕਾਨ ਬਿਲਕੁਲ ਸਾਹਮਣੇ ਹੈ ਉਹਨਾਂ ਦੇ।
ਹਾਂਜੀ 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 ਹਾਂਜੀ।
ਅ, ਲੋਕ ਕਹਿ ਰਹੇ ਕਿ ਉਹ ਆਪਣੇ ਵਾਅਦੇ ਤੋਂ ਮੁੱਕਰ ਗਏ ਹੈ, ਉਹਨਾਂ ਨੇ ਨਹੀਂ ਦਿੱਤੇ, ਝੂਠਾ ਬੰਦਾ ਹੈ, ਇਹ ਫਰਾਡ ਕੀਤਾ ਇਹਨਾਂ ਨੇ। ਮ- ਹੋਰ ਕਈ ਤਰ੍ਹਾਂ ਦੇ ਕਮੈਂਟਸ ਜੋ ਕਿ ਸੋਸ਼ਲ ਮੀਡੀਆ ਤੇ ਦੇਖਣ ਨੂੰ ਮਿਲ ਰਹੇ ਹੈ। ਕਰਾਊਡ ਦੇਖਿਆ ਗਿਆ ਹੈ ਔਰ ਇਹ ਵੀ ਕਿਹਾ ਗਿਆ ਉਹਨਾਂ ਨੇ ਦੁਕਾਨ ਬੰਦ ਕਰ ਦਿੱਤੀ ਹੈ। ਤੁਸੀਂ ਸਾਹਮਣੇ ਹੋ, ਤੁਸੀਂ ਆਪਣੀ ਗਵਾਹੀ ਦੱਸੋ, ਤੁਹਾਨੂੰ ਕੀ ਲੱਗਦਾ, ਤੁਹਾਡਾ ਵਰਜਨ ਲੈਣਾ ਜ਼ਰੂਰੀ ਹੈ?
ਨਹੀਂ ਨਹੀਂ, ਉਹ ਵੀਰਾ ਆਇਆ ਸੀ ਸਵੇਰੇ ਦੁਕਾਨ ਖੋਲ੍ਹਣ ਅਤੇ ਉਦੋਂ ਬਹੁਤ ਜ਼ਿਆਦਾ ਬੰਦੇ ਸੀਗੇ, ਘੱਟੋ ਘੱਟ ਨਾ ਕਰਦੇ ਹਜ਼ਾਰ ਪੰਦਰਾਂ ਸੌ ਬੰਦਾ ਹੋਏਗਾ।
ਹੂੰ ਹੂੰ ਹੂੰ
ਅਤੇ ਮੁੰਡੇ ਵੀ ਸੀਗੇ ਕਾਫੀ, ਉਹ ਖਾਪਾਂ ਦੇ ਉੱਥੇ ਲੜਾਈ ਵੀ ਹੋ ਗਈ, ਇੱਕ ਆਂਟੀ ਸੱਟ ਵੀ ਲੱਗ ਗਈ।
ਜੀ ਅੱਛਾ।
ਅਤੇ ਉਹਨਾਂ ਨੇ ਕਿਹਾ ਵੀ ਪੁਲਿਸ ਵਾਲੇ ਵੀ ਆਏ ਸੀ, ਉਹਨਾਂ ਨੇ ਵੀ ਕਹਿ ਤਾ ਕਿ ਬਈ ਆਪਣਾ ਜਿਹੜੀ ਜੇ ਕਿਸੇ ਸੱਟ ਫੇਟ ਲੱਗ ਗਈ ਤਾਂ ਦੁਕਾਨ ਦਾ ਜ਼ਿੰਮੇਵਾਰੀ ਹੋਏਗੀ।
ਅੱਛਾ
ਤਾਂ ਇਸ ਕਰਕੇ ਉਹਨਾਂ ਨੇ ਕਿਹਾ ਕਿ ਵੀ ਹਜੇ ਨਹੀਂ ਮੈਂ ਖੋਲੂੰਗਾ, ਜਦੋਂ ਇਕੱਠ ਘੱਟ ਜਾਏਗਾ ਜਾਂ ਫਿਰ ਕੁਛ ਮੈਂ ਆਪਣਾ ਕਿਸੇ ਦੀ ਰਜਾਮੰਦੀ ਲੈ ਕੇ ਪੁਲਿਸ ਵਾਲੇ ਦੀ ਫਿਰ ਖੋਲੂੰਗਾ।
ਅੱਛਾ। ਮਤਲਬ ਖੋਲੀ ਸੀ ਉਹਨਾਂ ਨੇ ਦੁਕਾਨ?
ਹਾਂ, ਖੋਲ੍ਹੀ ਸੀ, ਮਤਲਬ ਕਿ ਉਹਨਾਂ ਨੇ ਬਾਅਦ 'ਚ ਖੋਲ੍ਹੀ ਸੀ, ਜਿੱਦਾਂ ਮਤਲਬ ਕਿ ਇੱਕ ਡੇਢ ਵਜੇ ਖੋਲ੍ਹੀ ਸੀਗੀ ਅਤੇ ਬਾਅਦ 'ਚ ਉਹਨਾਂ ਨੇ ਮੇਰੇ ਖਿਆਲ ਨਾਲ ਸੱਠ ਸੱਤਰ ਬੰਦੇ ਨੂੰ ਦਿੱਤੀ ਵੀ ਹੈ, ਤੇਰਾਂ ਤੇਰਾਂ ਦਿੱਤੀ ਵੀ ਹੈ, ਲੋਕ ਲੈ ਕੇ ਵੀ ਗਏ ਨੇ।
ਹੂੰ ਅੱਛਾ।
ਉਹਨਾਂ ਨੇ ਆਪਣੀ ਜਿੰਨਾ ਕਿਹਾ ਸੀ ਉਹਨਾਂ ਪੂਰਾ ਕਰਕੇ ਬਾਅਦ 'ਚੋਂ ਆਪਣੀ ਸ਼ੋਪ ਬੰਦ ਕਰਕੇ ਚਲੇ ਗਏ ਸੀਗੇ। ਉਹਨਾਂ ਨੇ ਮਤਲਬ ਕਿ ਦਿੱਤੀਆਂ ਨੇ ਸ਼ਰਟਾਂ, ਜਿਹੜਾ ਤੇਰਾਂ ਤੇਰਾਂ ਲੰਗਰ ਲਾਇਆ ਸੀ ਦਿੱਤਾ ਸੀ ਉਹਨਾਂ ਨੇ।
ਹੂੰ, ਠੀਕ ਹੈ।
ਹਾਂਜੀ।
ਅ, ਜਿਵੇਂ ਤੁਸੀਂ ਕਿਹਾ ਕਿ ਕਾਫੀ ਆਂਟੀਆਂ ਦੇ ਸੱਟਾਂ ਵੀ ਲੱਗੀਆਂ ਨੇ, ਪ੍ਰੋਬਲਮਸ ਵੀ ਆਈਆਂ ਨੇ, ਕਿਉਂਕਿ ਧੱਕਾ ਮੁੱਕੀ ਵੀ ਹੋਇਆ ਹੋਣਾ ਹੈ ਨਾ?
ਹਾਂ, ਉਹ ਫਿਰ ਜ਼ਿਆਦਾ ਬੰਦੇ ਸੀਗੇ ਤਾਂ ਜਦੋਂ ਮੈਂ ਆਇਆ ਉਦੋਂ ਮੈਨੂੰ ਸੁਣਨ ਨੂੰ ਮਿਲਿਆ ਕਿ ਵੀ ਇੱਕ ਆਂਟੀ ਸੱਟ ਲੱਗ ਗਈ ਸੀ, ਗੱਡੀ ਮਤਲਬ ਕਿ ਸਾਈਡ ਸੁਈਡ ਵੱਜੀ ਹੈ ਤਾਂ ਕਰਕੇ ਫਿਰ ਉਹ ਲੈ ਕੇ ਵੀ ਗਏ ਪਤਾ ਨਹੀਂ ਹੋਸਪਿਟਲ ਉਹਨਾਂ ਨੂੰ, ਤਾਂ ਕਰਕੇ।
ਹੂੰ ਹੂੰ ਠੀਕ, ਮਤਲਬ ਉਹਨਾਂ ਨੇ ਝੂਠ ਨਹੀਂ ਬੋਲਿਆ ਔਰ ਫਰਾਡ ਨਹੀਂ ਕੀਤਾ ਬਾਬੇ ਨਾਨਕ ਦੇ ਨਾਮ ਤੇ।
ਨਹੀਂ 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 ਬਾਅਦ 'ਚ ਦਿੱਤੀਆਂ ਨੇ ਸ਼ਰਟਾਂ ਉਹਨਾਂ ਨੇ, ਜਦੋਂ ਇਕੱਠ ਘੱਟ ਗਿਆ ਸੀਗਾ, ਬੰਦੇ ਲੋਕ ਜਿਹੜੇ ਘੱਟ ਘੱਟ ਗਿਆ ਫਿਰ ਫਿਰ ਉਹਨਾਂ ਨੂੰ ਦਿੱਤੀਆਂ। ਜਿਹੜੇ ਮੇਨ ਮੇਨ ਦੂਰੋਂ ਦੂਰੋਂ ਆਏ ਸੀ ਉਹ ਲੈ ਗਏ ਹੋਏ ਨੇ ਕਾਫੀ ਸਾਰੇ।
ਜੀ
ਉਹਨੇ ਵੀਡੀਓ ਪਾਈ ਵੀ ਹੋਏਗੀ ਮੈਂ ਕਿਹਾ ਪੇਜ 'ਤੇ ਉਹਨਾਂ ਨੇ।
ਜੀ।
ਹਾਂ, ਉਹਨਾਂ ਨੇ ਤੇਰਾਂ ਤੇਰਾਂ ਲੰਗਰ ਉਹਨਾਂ ਨੇ ਕਰਤਾ ਪੂਰਾ ਉਹਨਾਂ ਨੇ।
ਸੋ ਬਾਬੇ ਨਾਨਕ ਦੇ ਜਨਮ ਦਿਵਸ ਤੇ ਤੇਰਾਂ ਤੇਰਾਂ ਦੇ ਲੰਗਰ ਦੀ ਅਸਲ ਸੱਚਾਈ ਤੁਹਾਡੇ ਰੂਬਰੂ ਕੋਸ਼ਿਸ਼ ਕੀਤੀ ਹੈ ਕਰਨ ਦੀ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਪੋਸਟਰ ਵੀ ਲਾਇਆ ਹੋਇਆ ਹੈ ਦੁਕਾਨਦਾਰ ਵੱਲੋਂ ਕਿ ਤੇਰਾਂ ਰੁਪਏ ਦੇ ਵਿੱਚ ਜਿਹੜੀ ਹੈ Shirt ਦਿੱਤੀ ਜਾਏਗੀ। ਜਿਹੜੇ ਪਹਿਲੇ ਪੰਜਾਹ ਕਸਟਮਰ ਹੋਣਗੇ ਉਹਨਾਂ ਨੂੰ ਤੇਰਾਂ ਰੁਪਏ ਦੇ ਵਿੱਚ ਜਿਹੜੀ ਹੈ ਸ਼ਰਟਾਂ ਦਿੱਤੀਆਂ ਜਾਣਗੀਆਂ। ਸੋ ਵਾਅਦੇ ਮੁਤਾਬਿਕ ਵੀਰੇ ਨੇ ਦਿੱਤੀਆਂ ਵੀ ਨੇ, ਜਿਸ ਤਰ੍ਹਾਂ ਉਹਨਾਂ ਦੇ ਪੜੋਸੀਆਂ ਨੇ ਵੀ ਦੱਸਿਆ, ਉਹਨਾਂ ਨੇ ਵੀ ਦੱਸਿਆ ਕਿ ਅਸੀਂ ਦਿੱਤੀਆਂ ਹੈ, ਪਰ ਪਹਿਲੇ ਮਾਹੌਲ ਜਿਹੜਾ ਸੀ ਪੈਨਿਕ ਹੋ ਗਿਆ ਸੀ, ਪਬਲਿਕ ਜ਼ਿਆਦਾ ਹੋਣ ਕਰਕੇ ਥੋੜੀ ਲੇਟ ਖੋਲ੍ਹੀ ਹੈ ਦੁਕਾਨ, ਪਰ ਦਿੱਤੀਆਂ ਗਈਆਂ। ਪਰ ਤ- ਤੁਹਾਡਾ ਕੀ ਮੰਨਣਾ ਹੈ? ਕਿਉਂਕਿ ਵੀਰ ਜੀ ਨੇ ਇਹ ਕਿਹਾ ਹੈ ਕਿ ਮੇਰੇ ਵੱਲੋਂ ਬਾਬੇ ਨਾਨਕ ਦੇ ਨਾਂ ਤੇ ਅਸੀਂ ਝੂਠ ਨਹੀਂ ਬੋਲ ਸਕਦੇ, ਤਾਂ ਜੋ ਅਸੀਂ ਅ, ਲੰਗਰ ਜ਼ਰੂਰ ਲਗਾਇਆ ਪਰ ਇੱਕ ਲਿਮਟਿਡ ਅਸੀਂ ਅਮਾਊਂਟ ਰੱਖੀ ਸੀ, ਲਿਮਟਿਡ ਅਸੀਂ ਪਬਲਿਕ ਦਾ ਰੱਖਿਆ ਸੀ ਕਿ ਅਸੀਂ ਸਿਰਫ ਇਕਵੰਜਾ ਬੰਦਿਆਂ ਨੂੰ ਦੇਵਾਂਗੇ, ਪਰ ਪਬਲਿਕ ਸ਼ਾਇਦ ਕੁਝ ਹੋਰ ਸੋਚ ਕੇ ਆ ਗਈ। ਸੋ।
ਤੁਹਾਨੂੰ ਕੀ ਲੱਗਦਾ ਹੈ ਕਿ ਇਹਨਾਂ ਨੇ ਸਹੀ ਕੀਤਾ ਹੈ ਜਾਂ ਗਲਤ ਕੀਤਾ ਹੈ? ਇੱਦਾਂ ਦੀਆਂ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿੰਦੇ ਰਿਹਾ ਜੇ। ਫਿਰ ਮਿਲਾਂਗੇ। ਕੈਮਰਾਮੈਨ ਵਿਕਾਸ ਦੇ ਨਾਲ ਜਸਪ੍ਰੀਤ, city home news.